ਜਦੋਂ ਵੀ ਕੋਈ ਘਰ ਢਾਇਆ ਜਾਂਦਾ, ਉਹ ਕਹਿੰਦੇ ਆ ਕਿ ਜਿਹੜੇ ਤਾਂ ਤੁਸੀਂ ਛੋਟੇ ਹੁੰਦੇ ਨੇ ਉਹਨਾਂ ਦੇ ਪੁਲਿਸ ਘਰ ਢਾਹ ਦਿੰਦੀ ਹੈ, ਜਿਹੜੇ ਵੱਡੇ ਵੱਡੇ ਡਰੱਗ ਪੈਡਲਰ ਨੇ ਉਹਨਾਂ ਦੇ ਉੱਤੇ ਕਾਰਵਾਈ ਨਹੀਂ ਹੁੰਦੀ, ਉਹਨਾਂ ਤੱਕ ਜਿਹੜਾ ਮਸਲਾ ਨਹੀਂ ਪਹੁੰਚਦਾ।
Number of F I Rs ਦੇਖ ਕੇ ਸਿਵਲ ਅਥਾਰਟੀਜ਼ ਨਾਲ ਤਾਲਮੇਲ ਕਰਕੇ ਇਹਨੂੰ ਢਾਣ 'ਚ ਲੱਗੇ ਹੋਏ ਆ, ਬਟ ਇਹ ਨਹੀਂ ਹੈ ਕਿ ਕੋਈ ਵੱਡੀ ਬਿਗ ਫਿਸ਼ ਹੈ ਤੇ ਅਸੀਂ ਉਹਨੂੰ ਇਗਨੋਰ ਕਰ।
ਮੁਲਾਜ਼ਮ ਜਿਹੜੀ ਫੜੀ ਗਈ ਸੀ Thar ਵਾਲੇ ਕੇਸ ਦੇ ਵਿੱਚ, ਉਹਦੇ ਵਿੱਚ ਵੀ ਇਨਵੈਸਟੀਗੇਸ਼ਨ ਪੂਰੀ ਚੱਲ ਰਹੀ ਹੈ।
ਉਹਦਾ ਜੀ ਚਲਾਨ ਦੇ ਦਿੱਤਾ ਗਿਆ ਹੈਗਾ ਔਰ ਜਿਹੜੀ ਉਹਦੀ ਪ੍ਰਾਪਰਟੀ ਦੀ ਡਿਟੇਲ ਸੀਗੀ, ਉਹ ਅਸੀਂ ਕੰਪੀਟੈਂਟ ਅਥਾਰਟੀ ਨੂੰ ਵੀ ਭੇਜੀ ਹੈ ਤੇ ਜੋ ਉਹਦੀ ਉਹਦੇ ਨਾਂ ਤੇ ਜੋ ਜਾਇਦਾਦ ਹੈ, ਉਹ ਅਸੀਂ ਸਿਵਲ ਅਥਾਰਟੀਜ਼ ਨਾਲ ਵੀ ਟਾਈ ਅਪ ਕੀਤਾ ਵੀ ਉਹਦੇ 'ਚੋਂ ਦੇਖੋ ਜੋ ਵੀ ਇਲੀਗੈਲਿਟੀ ਹੈ, ਉਹ ਐਸ ਪਰ ਲਾਅ ਫਿਰ ਅਸੀਂ ਪ੍ਰੋਸੀਡ ਕਰ ਸਕਦੇ।
ਹੂੰ ਲੋਕ ਇੱਕ ਪਾਸੇ ਉਹ ਕੋਠੀ ਲਾ ਦਿੰਦੇ ਆ ਤੇ ਇੱਕ ਪਾਸੇ ਕੋਈ ਘਰ ਹੋਇਆ।
ਤੇ ਉਹਦੀ ਪ੍ਰਾਪਰਟੀ ਜਿਸ ਸੋਰਸ ਨਾਲ ਖਰੀਦੀ ਗਈ ਹੈ ਜਾਂ ਕੀ ਉਹਦੇ ਪਿੱਛੇ ਹੈਗਾ ਬੈਕਗ੍ਰਾਉਂਡ, ਉਹ ਅਸੀਂ ਆਲਰੇਡੀ ਡੀਸੀ ਸਾਹਿਬ ਨਾਲ ਗੱਲ ਕੀਤੀ ਹੈ, we are checking that also.
ਅਜੇ ਵੀ ਲੋਕ ਇਹ ਚੀਜ਼ ਕਹਿੰਦੇ ਆ ਕਿ ਅਫਸਰ ਨਹੀਂ ਮਿਲਦੇ, ਅਫਸਰ ਉੱਠ ਕੇ ਚਲੇ ਜਾਂਦੇ ਆ ਜਾਂ ਕਿਸੇ ਨੂੰ ਕਹਿਣਾ ਦੱਸਣਾ ਨਹੀਂ ਹੁੰਦਾ ਕਿ ਮੀਟਿੰਗ 'ਚ ਚਲੇ ਗਏ ਸਾਹਿਬ, ਸਾਹਿਬ ਇੱਥੇ ਚਲੇ ਗਏ। ਥੋੜ੍ਹਾ ਜਿਹਾ ਇਹ ਇਹ ਚੀਜ਼ ਮੰਨਦੇ ਹੋ? ਜੀ ਹਾਂਜੀ,
ਅਸੀਂ ਸਾਰਾ ਟਾਈਮ ਦਫ਼ਤਰ ਨਹੀਂ ਬੈਠ ਸਕਦੇ, ਸਾਨੂੰ ਸਪੈਸ਼ਲੀ ਸਾਡੀ ਜੌਬ 'ਚ ਸਾਨੂੰ ਬਹੁਤ ਜ਼ਿਆਦਾ ਫੀਲਡ 'ਚ ਵੀ ਰਹਿਣਾ ਪੈਂਦਾ।
ਹਾਂ ਹਾਂ, ਹੂੰ ਹੂੰ
ਬਟ ਯੈਸ, ਹੁਣ ਉਹ ਜ਼ਮਾਨੇ ਨਹੀਂ ਹੈ ਕਿ ਤੁਸੀਂ ਪਬਲਿਕ ਨੂੰ ਵੀ ਕਹੋ ਕਿ ਸਾਹਿਬ ਬਿਜ਼ੀ ਹੈ, ਵਟਐਵਰ।
ਹੂੰ ਕਿਸ ਤਰ੍ਹਾਂ ਲੋਕ ਤੁਹਾਡੇ ਕੋਲ ਦੁਖੀ ਆਉਂਦੇ ਆ, ਤੁਹਾਡੇ ਇੱਕ ਦਸਤਖਤ ਜਾਂ ਤੁਹਾਡਾ ਇੱਕ ਕਾਲ ਕਈਆਂ ਦੀ ਮਤਲਬ ਲਾਈਫ ਬਦਲ ਦਿੰਦਾ। ਬਹੁਤ ਜ਼ਿਆਦਾ ਚੀਜ਼ਾਂ, ਕਈਆਂ ਦੀ ਤਾਂ ਬਹੁਤ ਛੋਟੀਆਂ ਜਿਹੀਆਂ ਚੀਜ਼ਾਂ ਹੁੰਦੀਆਂ ਨੇ ਕਿ ਤੁਹਾਡੇ ਇੱਕ ਕਾਲ ਦੇ ਨਾਲ ਹੀ ਹੱਲ ਹੋ ਜਾਂਦਾ। ਹੂੰ
ਜਦੋਂ ਕੁਝ ਲੋਕ ਇੱਦਾਂ ਦੇ ਹੁੰਦੇ ਆ ਜਿਹੜੇ ਬਹੁਤ ਮੁਸ਼ਕਿਲ ਨਾਲ ਹੀ ਰਿਪੋਰਟ ਕਰਨ ਦੀ ਵੀ ਹਿੰਮਤ ਕਰ ਪਾਉਂਦੇ ਆ, ਤੇ ਜਦੋਂ ਉਹਨਾਂ ਦਾ ਅਸੀਂ ਮੌਕੇ 'ਤੇ ਹੀ ਨਿਪ ਨਿਪਟਾਰਾ ਕਰ ਪਾਈਏ ਤੇ ਬਹੁਤ ਜ਼ਿਆਦਾ ਸੈਟਿਸਫੈਕਸ਼ਨ ਫੀਲ ਹੁੰਦੀ ਹੈ।
ਹਾਂਜੀ
ਮੇਰੇ ਹਸਬੈਂਡ ਆਈਏਐਸ ਆਫੀਸਰ ਹੈ, ਉਹ ਚੰਡੀਗੜ੍ਹ ਹੈਗੇ, ਮੇਰੀ ਬੇਟੀ ਵੀ ਉਹਨਾਂ ਦੇ ਨਾਲ ਹੀ ਰਹਿੰਦੀ ਹੈ, but they take out time ਕਿ ਉਹ ਮੈਨੂੰ ਮਿਲ ਜਾਣ, because ਮੈਂ
ਹਾਂਜੀ ਹਾਂਜੀ। ਤੁਸੀਂ ਵੀ ਫਿਰ ਜਾਂਦੇ ਰਹਿੰਦੇ ਹੋ ਕਿ ਨਹੀਂ ਜ਼ਿਆਦਾ ਛੱਡਿਆ ਜਾਂਦਾ ਜ਼ਿਲ੍ਹਾ?
ਨਹੀਂ ਛੱਡਿਆ ਜਾਂਦਾ ਜੀ, ਥੋੜ੍ਹਾ ਦੂਰ ਹੈ ਔਰ ਇੱਥੇ ਦੇ ਸਿਚੁਏਸ਼ਨ ਮੈਨੂੰ ਨਹੀਂ ਜ਼ਿਆਦਾ ਅਲਾਉ ਕਰਦੀ। ਮੈਨੂੰ ਇੰਨੀ ਪਬਲਿਕ ਦੇ ਸਾਰਾ ਟਾਈਮ ਫੋਨ ਆਉਂਦੇ, ਕੋਈ ਜੇ ਕਈ ਵਾਰ ਲੱਗਦਾ ਸੀ ਬਾਹਰ ਵੇਟ ਕਰ ਰਹੇ, then they message ਮੀ ਕਿ ਅਸੀਂ ਜੀ ਬਾਹਰ ਵੇਟ ਕਰ ਰਹੇ, ਸਾਨੂੰ ਬੁਲਾਓ।
ਅੱਛਾ।
ਮੈਂ ਤਾਂ ਬੜੀ ਕੌਨਫੀਡੈਂਟਲੀ ਕਹਿ ਸਕਦੀ ਹਾਂ ਕਿ ਲੇਡੀ ਆਫੀਸਰਸ ਡਬਲ ਕੰਮ ਕਰਦੀਆਂ, ਵੀ don't consider ਕਿ ਸਾਡੀ ਫੈਮਿਲੀਜ਼ ਅਫੈਕਟ ਹੁੰਦੀਆਂ ਕਿ ਨਹੀਂ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਔਰ ਲਗਾਤਾਰ ਤੁਹਾਨੂੰ ਯੂਪੀਐਸਸੀ ਕਲੀਅਰ ਜਿਹੜੇ ਕਰਕੇ ਐਸਐਸਪੀ ਜਾਂ ਹੋਰ ਵੱਡੇ ਅਹੁਦਿਆਂ ਤੇ ਲੱਗ ਜਾਂਦੇ ਨੇ, ਉਹਨਾਂ ਦੀਆਂ ਇੰਟਰਵਿਊਆਂ ਲੈ ਕੇ ਆਉਂਦੇ ਰਹਿੰਦੇ ਆ ਕਿ ਤੁਸੀਂ ਮੋਟੀਵੇਟ ਜ਼ਰੂਰ ਹੋਵੋ ਔਰ ਨਾਲ ਦੀ ਨਾਲ ਸਮਾਜ ਦੇ ਵਿੱਚ ਕੀ ਕੁਝ ਚੱਲ ਰਿਹਾ ਉਹਦੇ ਬਾਰੇ ਵੀ ਗੱਲਬਾਤ ਕਰਦੇ ਹਾਂ। ਅੱਜ ਪਹੁੰਚੇ ਹਾਂ ਬਠਿੰਡਾ, ਅਮਨੀਤ ਕੌਂਡਲ ਨੇ, ਐਸਐਸਪੀ ਬਠਿੰਡਾ ਨੇ ਮੇਰੇ ਨਾਲ, ਆਈਪੀਐਸ ਨੇ। ਔਰ ਇੱਕ ਪਾਸੇ ਤਾਂ ਨਸ਼ਾ ਵਿਰੋਧੀ ਮੁਹਿੰਮ ਚੱਲ ਰਹੀ ਹੈ ਔਰ ਲਗਾਤਾਰ ਜਿਹੜਾ ਜਿਹੜੇ ਨਸ਼ੇ ਵੇਚ ਕੇ ਜਿਨ੍ਹਾਂ ਦੇ ਵੱਲੋਂ ਪ੍ਰਾਪਰਟੀਆਂ ਬਣਾਈਆਂ ਗਈਆਂ ਨੇ, ਕਾਰਵਾਈਆਂ ਹੋ ਰਹੀਆਂ ਨੇ, ਉਹਨਾਂ ਦੇ ਘਰ ਢਾਏ ਜਾ ਰਹੇ ਨੇ। ਨਾਲ ਦੀ ਨਾਲ ਕਿਸ ਤਰ੍ਹਾਂ ਤੁਸੀਂ ਆਪਣੀ ਲਾਈਫ ਨੂੰ ਸ਼ੇਪ ਅਪ ਕਰ ਸਕਦੇ ਹੋ, ਕਿਉਂਕਿ ਮੈਨੂੰ ਲੱਗਦਾ ਤਜਰਬਾ ਬਹੁਤ ਹੁੰਦਾ। ਅਮਨੀਤ ਜੀ, welcome daily post ਦੇ ਉੱਤੇ।
Thank you Gagan ji, thank you so much.
ਸਭ ਤੋਂ ਪਹਿਲਾਂ ਤਾਂ ਸਵਾਲ ਇਹੀ ਆਉਂਦਾ ਕਿ ਤੀਹ ਤਰੀਕ ਤੱਕ ਦੀ ਅਲਟੀਮੇਟਮ ਦਿੱਤਾ ਹੋਇਆ ਹੈ ਡੀਜੀ ਸਾਹਿਬ ਦੇ ਵੱਲੋਂ।
ਹਾਂਜੀ।
ਸਰਕਾਰ ਨੇ ਕਿਹਾ ਕਿ ਤੀਹ ਤੋਂ ਬਾਅਦ, ਇਨਫੈਕਟ ਕਿ ਚਲੋ ਇਕੱਤੀ ਤੋਂ ਬਾਅਦ ਜੇ ਕੋਈ ਨਸ਼ਾ ਵਿਕਦਾ ਤਾਂ ਸੀਪੀ ਐਸਐਸਪੀ ਜ਼ਿੰਮੇਦਾਰ ਹੋਣਗੇ। ਉਹਦੇ ਲਈ ਤਿਆਰੀ ਹੈ ਪੂਰੀ? ਕਿਉਂਕਿ ਮੈਨੂੰ ਲੱਗਦਾ ਕਿ ਇਹ ਇਹ ਵੀ ਪਹਿਲੀ ਵਾਰ ਹੋ ਰਿਹਾ ਕਿ ਐਡੇ ਵੱਡੇ ਜਿਹੜੇ ਅਹੁਦੇ ਵਾਲੇ, ਰੈਂਕ ਵਾਲੇ ਨੇ, ਉਹਨਾਂ ਨੂੰ ਜਵਾਬਦੇਹ ਕਰ ਦਿੱਤਾ ਗਿਆ।
ਦੇਖੋ ਜੀ, ਜਵਾਬਦੇਹੀ ਦੀ ਜਿੱਥੇ ਗੱਲ ਹੈ, ਐਜ਼ ਅ ਡਿਸਟ੍ਰਿਕਟ ਹੈੱਡ ਅਸੀਂ ਹਮੇਸ਼ਾ ਹੀ ਜ਼ਿੰਮੇਵਾਰ ਅਤੇ ਜਵਾਬਦੇਹੀ ਰਹਿੰਦੇ ਹੈ, ਤੇ ਬਟ ਜਿਹੜੀ ਮੁਹਿੰਮ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਵੱਲੋਂ ਔਰ ਸਾਡੇ ਡੀਜੀਪੀ ਪੰਜਾਬ ਵੱਲੋਂ ਇਹ ਵਿੱਢੀ ਗਈ ਹੈ, ਇਹ ਬੜੀ ਸ਼ਲਾਘਾਯੋਗ ਹੈ, because at the end of the day ਅਸੀਂ ਜਿਹੜੀ ਇਹ ਵਾਰ ਅਗੇਂਸਟ ਡਰੱਗਸ ਹੈ, ਇੱਕ ਇੱਕ ਕਮਿਊਨਿਟੀ ਡਰਿਵਨ ਐਕਸਰਸਾਈਜ਼ ਹੈ, ਤੇ ਅਸੀਂ ਜਿੰਨਾ ਵੀ ਇਹਦੇ 'ਚ ਕੰਟਰੀਬਿਊਟ ਕਰਾਂਗੇ, I think ਇਹ ਅਸੀਂ ਬੈਨੀਫਿਟ ਹੀ ਕਰ ਰਹੇ ਸੋਸਾਇਟੀ ਲਈ। ਸੋ ਅਸੀਂ ਕਿਸੇ ਇਸ ਸਟ੍ਰੈਸ 'ਚ ਕੰਮ ਨਹੀਂ ਕਰ ਰਹੇ ਕਿ ਇਕੱਤੀ ਮਈ ਨੂੰ ਡੈਡਲਾਈਨ ਹੈ। ਇਨਫੈਕਟ ਮੇਰੀ ਸਾਰੀ ਟੀਮ ਬਹੁਤ ਹੀ ਵਧੀਆ ਕੰਮ ਕਰ ਰਹੀ ਹੈ ਔਰ ਅਸੀਂ ਪਹਿਲੀ ਮਾਰਚ ਤੋਂ ਲੈ ਕੇ ਹੁਣ ਤੱਕ ਬਹੁਤ ਹੀ ਜ਼ਿਆਦਾ ਜਿਹੜੇ ਨਸ਼ਾ ਤਸਕਰ ਹੈ, ਉਹਨਾਂ ਨੂੰ ਕਾਬੂ ਪਾਉਣ 'ਚ ਸਫਲ ਹੋਏ ਹੈ, ਤੇ ਸਾਡੇ ਆਲਮੋਸਟ I would say ਤੀਹ ਤਿੰਨ ਸੌ ਅੱਸੀ ਦੇ ਕਰੀਬ ਅਸੀਂ ਐਫ ਆਈ ਆਰ ਦਰਜ ਕਰ ਲਏ ਇਸੇ ਮੁਹਿੰਮ 'ਚ, ਤੇ ਆਲਮੋਸਟ ਛੇ ਸੌ ਦੇ ਕਰੀਬ ਅਸੀਂ ਨਸ਼ਾ ਤਸਕਰਾਂ ਨੂੰ ਵੀ ਫੜ ਚੁੱਕੇ ਹਾਂ। ਬਟ ਯੈਸ, ਜਿਹੜੀ ਡੈਡਲਾਈਨ ਦੀ ਗੱਲ ਹੈ, we are giving our best, ਬਾਕੀ ਦੇਖਦੇ ਹੈ ਕੀ ਹੁੰਦਾ।
ਜੀ ਜੀ ਥੋੜਾ ਥੋੜਾ ਪ੍ਰੈਸ਼ਰ ਹੁੰਦਾ ਜਾਂ ਤੁਹਾਨੂੰ ਐਂ ਲੱਗਦਾ ਕਿ ਵਰਕ ਐਫੀਸ਼ੀਐਂਸੀ ਵੱਧਦੀ ਆ ਹੋਰ ਜਦੋਂ ਇਸ ਤਰ੍ਹਾਂ ਦੇ ਇੱਕ ਵੱਡਾ ਵੱਡੇ ਪੱਧਰ ਦੇ ਉੱਤੇ ਇਹ ਚੀਜ਼ ਕਹਿ ਦਿੱਤੀ ਜਾਵੇ, ਜਿਹੜੇ ਥੱਲੜੇ ਜਿਹੜੇ ਤੁਹਾਡੇ ਨਾਲ ਦੇ ਕੰਮ ਕਰਨ ਵਾਲੇ ਸਾਰੇ ਆਫੀਸਰ ਨੇ, ਉਹ ਉਹ ਵੀ ਜਵਾਬਦੇਹ ਹੋ ਜਾਂਦੇ ਨੇ?
ਡੈਫੀਨੇਟਲੀ ਜੀ, ਜਦੋਂ ਦੀ ਸਾਨੂੰ ਇਹ ਡਾਇਰੈਕਸ਼ਨਸ ਮਿਲੀਆਂ, ਕਿਉਂਕਿ ਡੀਜੀ ਸਰ ਦੀ ਹਦਾਇਤਾਂ ਬੜੀ ਕਲੀਅਰ ਹੈ, ਉਸੇ ਦਿਨ ਤੋਂ ਅਸੀਂ ਪੂਰੀ ਹੀ ਟੀਮ ਨੂੰ ਬਾਰ-ਬਾਰ ਅਸੀਂ ਡੇਲੀ ਬੇਸ 'ਤੇ ਉਹਨਾਂ ਦੀ ਪ੍ਰੋਗਰੈਸ ਨੂੰ ਮੋਨੀਟਰ ਕਰ ਰਹੇ ਹੈ, ਰੂਟੀਨਲੀ ਮੀਟਿੰਗਸ ਲਿੱਤੀਆਂ ਜਾ ਰਹੀਆਂ ਔਰ ਆਪ ਸਾਰੇ ਅਫਸਰ ਆਪ ਫੀਲਡ 'ਚ ਜਾ ਕੇ ਇਸ ਮੁਹਿੰਮ 'ਚ ਲੱਗੇ ਹੋਏ, ਇਨਕਲੂਡਿੰਗ ਮੀ ਔਰ ਮੇਰੇ ਡੀਆਈਜੀ ਸਾਹਿਬ ਵਗੈਰਾ।
ਹੂੰ ਹੂੰ
ਸੋ ਯੈਸ, ਐਫੀਸ਼ੀਐਂਸੀ ਤਾਂ ਮੈਂ ਕਹਾਂਗੀ ਵਧੀਆ, because ਪਹਿਲੇ ਟਾਈਮ ਤੋਂ ਲੈ ਕੇ ਹੁਣ ਤੱਕ ਸਾਡੀ ਜਿਹੜੀ ਨਸ਼ਾ ਤਸਕਰਾਂ 'ਤੇ ਕਾਰਵਾਈ, ਉਹਦੇ 'ਚ ਬਹੁਤ ਜ਼ਿਆਦਾ ਇੰਪਰੂਵਮੈਂਟ ਹੈ।
ਅੱਛਾ ਅਪਨੀਤ ਜੀ, ਇੱਕ ਇੱਕ ਆਮ ਲੋਕਾਂ ਦਾ ਸਵਾਲ ਹੈ, ਹਾਲਾਂਕਿ ਮੈਨੂੰ ਲੱਗਦਾ ਕਿ ਤੁਸੀਂ ਬਿਹਤਰ ਦੱਸ ਸਕੋਗੇ। ਲੋਕ ਇਹ ਇਹ ਕਹਿੰਦੇ ਆ ਕਿ ਜਦੋਂ ਵੀ ਕੋਈ ਘਰ ਢਾਇਆ ਜਾਂਦਾ, ਉਹ ਕਹਿੰਦੇ ਆ ਕਿ ਜਿਹੜੇ ਤਾਂ ਤੁਸੀਂ ਛੋਟੇ ਹੁੰਦੇ ਨੇ ਉਹਨਾਂ ਦੇ ਪੁਲਿਸ ਘਰ ਢਾਹ ਦਿੰਦੀ ਹੈ, ਜਿਹੜੇ ਵੱਡੇ ਵੱਡੇ ਡਰੱਗ ਪੈਡਲਰ ਨੇ ਉਹਨਾਂ ਦੇ ਉੱਤੇ ਕਾਰਵਾਈ ਨਹੀਂ ਹੁੰਦੀ, ਉਹਨਾਂ ਤੱਕ ਜਿਹੜਾ ਮਸਲਾ ਨਹੀਂ ਪਹੁੰਚਦਾ। ਇਹ ਥੋੜ੍ਹਾ ਜਿਹਾ ਇਹ ਇਹਨੂੰ ਜ਼ਰੂਰ ਦੱਸੋ ਕਿ ਇੱਦਾਂ ਕਿਵੇਂ ਹੁੰਦਾ, ਜਾਂ ਸਬੂਤਾਂ ਦੀ ਘਾਟ ਹੁੰਦੀ ਹੈ ਜਾਂ ਜਿਹੜੀਆਂ ਕੋਰਟ ਦੀਆਂ ਪੇਚੀਦਗੀਆਂ ਹੁੰਦੀਆਂ ਨੇ?
ਦੇਖੋ ਜੀ, ਇਹਦੇ 'ਚ ਮੈਂ ਕਲੀਅਰ ਕਰਨਾ ਚਾਹਾਂਗੀ ਕਿ ਜਿਹੜੇ ਵੀ ਜਿਨ੍ਹਾਂ ਦੇ ਵੀ ਅਸੀਂ ਘਰ ਢਾਹ ਰਹੇ ਆ, ਭਾਵੇਂ ਪੂਰੇ ਪੰਜਾਬ ਦੀ ਗੱਲ ਕਰੀਏ, ਅਸੀਂ ਪਹਿਲਾਂ ਇੱਦਾਂ ਦੇ ਨਸ਼ਾ ਤਸਕਰਾਂ ਨੂੰ ਮਤਲਬ ਆਈਡੈਂਟੀਫਾਈ ਕੀਤਾ ਜਿਨ੍ਹਾਂ ਤੋਂ ਵੱਧ ਤੋਂ ਵੱਧ ਪਰਚੇ ਹੈ।
ਹੂੰ
ਫਿਰ ਸਾਨੂੰ ਸਿਵਲ ਮਹਿਕਮੇ ਨੂੰ, ਕਿਉਂਕਿ ਇਹ ਪ੍ਰੋਸੀਜਰ ਡਿਮੋਲੀਸ਼ਨ ਦਾ ਸਿਵਲ ਮਹਿਕਮੇ ਦਾ ਹੈ, ਤੇ ਉਹਨਾਂ ਨੂੰ ਮਾਨਯੋਗ ਸੁਪਰੀਮ ਕੋਰਟ ਦੀ ਜਿਹੜੀ ਹਦਾਇਤਾਂ ਹੈ ਉਹਨੂੰ ਸਾਰਾ ਫੋਲੋ ਅਪ ਕਰਕੇ ਸਾਰਿਆਂ ਦੀ ਰਿਪੋਰਟ ਲੈਣੀ ਪੈਂਦੀ ਹੈ ਵੀ ਕਿਹੜਾ ਪ੍ਰਾਪਰਟੀ ਡਰੱਗ ਮਨੀ ਤੋਂ ਬਣੀ ਹੈ, ਕਿਹੜੀ ਇਲੀਗਲ ਹੈ। ਉਹਨੂੰ ਪੂਰੇ ਹੀ ਉਹਨਾਂ ਦੇ ਨੋਟਿਸ ਦੇ ਕੇ ਟਾਈਮਲਾਈਨ ਫੋਲੋ ਕਰਕੇ ਫੇਰ ਹੀ ਹੁੰਦੀ ਹੈ। ਔਰ ਜਿਹੜਾ ਸਾਡਾ ਦੂਜਾ ਪ੍ਰੋਸੀਜਰ ਹੁੰਦਾ ਹੈ, ਅਠਾਹਠ ਐਫ ਦਾ ਹੁੰਦਾ ਹੈ, ਪ੍ਰੋਪਰਟੀ ਫੋਰਫੀਚਰ ਦਾ, ਉਹ ਵੀ ਅਸੀਂ ਫੋਲੋ ਕਰਦੇ। ਉਹਦੇ 'ਚ ਜਦੋਂ ਵੀ ਕੋਈ ਕਮਰਸ਼ੀਅਲ ਕੁਆਂਟੀਟੀ ਦਾ ਐਫ ਆਈ ਆਰ ਅਸੀਂ ਲੌਜ ਕਰਦੇ, ਇਮੀਡੀਏਟਲੀ ਸਾਡੀ ਜਿਹੜੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟਸ ਹੁੰਦੀ ਹੈ, ਉਹ ਉਸ ਜਿਹੜਾ ਪੈਡਲਰ ਜਾਂ ਫਿਰ ਸਮਗਲਰ ਹੁੰਦਾ ਹੈ, ਉਹਦੀ ਡਰੱਗ ਮਨੀ, ਉਹਦੇ ਫਾਈਨੈਂਸ਼ੀਅਲਸ ਤੇ ਵਰਕ ਕਰਨਾ ਸ਼ੁਰੂ ਕਰਦਾ ਹੈ। ਫਿਰ ਸਾਡੇ ਜ਼ਿਲ੍ਹੇ 'ਚ ਪਿਛਲੇ ਸਾਲ ਵੀ ਅਸੀਂ ਕਰੀਬ ਨੌਂ ਕਰੋੜ ਦੀ ਵੈਲਿਊ ਦੀ ਜਿਹੜੀ ਪ੍ਰਾਪਰਟੀ ਹੈ, ਉਹਨੂੰ ਅਟੈਚ ਕਰਨ 'ਚ ਸਕਸੈਸਫੁਲ ਹੋਏ ਹੈ।
ਇੱਕ ਇੱਕ ਬੰਦੇ ਦੀ ਸੀ ਨੌਂ ਕਰੋੜ ਦੀ?
ਨਹੀਂ ਜੀ ਨਹੀਂ, ਵੱਖਰੇ ਵੱਖਰੇ ਦੀ ਗੱਲ ਕਰ ਰਹੇ ਹਾਂ।
ਵੱਖਰੇ ਵੱਖਰੇ ਸੀਗੇ, ਠੀਕ ਹੈ।
ਇਸ ਸਾਲ ਵੀ ਅਸੀਂ ਹੁਣ ਤੱਕ ਤਿੰਨ ਕੇਸ ਭੇਜ ਚੁੱਕੇ ਹਾਂ ਦਿੱਲੀ, ਜਿਹੜੀ ਕੰਪੀਟੈਂਟ ਅਥਾਰਟੀ, ਔਰ ਉਹਦਾ ਵੀ ਅ, ਅ, ਜਿਹੜੀ ਮੋਨਿਟਰੀ ਵੈਲਿਊ ਆਲਮੋਸਟ ਦੋ ਕਰੋੜ ਦੇ ਕਰੀਬ ਹੈ।
ਹੂੰ
ਔਰ ਜਿਹੜੇ ਢਾਣ ਵਾਲੀ ਗੱਲ ਹੈ, ਉਹ ਹੁਣ ਤੱਕ ਅਸੀਂ ਸਾਡੇ ਜ਼ਿਲ੍ਹੇ 'ਚ ਤੁਸੀਂ ਪਿੱਛੇ ਦੇਖਿਆ ਵੀ ਹੋਣਾ, ਇੱਕ ਬੀੜ ਤਲਾਬ ਇੱਥੇ ਡਰੱਗ ਦਾ ਸਾਡਾ ਪੁਰਾਣਾ ਹੌਟਸਪੌਟ ਹੈ, ਉੱਥੇ ਘਰ ਢਾਇਆ ਗਿਆ ਸੀ।
ਹੂੰ
ਤੇ ਰੀਸੈਂਟਲੀ ਧੋਬੀਆਨਾ ਬਸਤੀ, ਇਹ ਵੀ ਸਾਡਾ ਪੁਰਾਣਾ ਥੋੜਾ ਬਦਨਾਮ ਏਰੀਆ, ਉੱਥੇ ਵੀ ਦੋ ਘਰ ਢਾਏ ਆ, ਜਿਹਦੇ 'ਚ ਇੱਕ ਲੇਡੀ ਤੁਸੀਂ ਦੇਖਿਆ ਹੋਣਾ ਹੈ ਕਿ ਬਹੁਤ ਜ਼ਿਆਦਾ ਖੁਸ਼ ਸੀ because ਹਾਂਜੀ, because ਉਹਦੇ ਇਮੋਸ਼ਨਸ ਬੜੇ ਜੈਨੂਇਨ ਸੀਗੇ, because ਉਹਨੇ ਕਿਹਾ ਕਿ ਇਹ ਬੰਦਾ ਬਹੁਤ ਹੀ ਸਾਲਾਂ ਤੋਂ ਸਾਡੇ ਆਲੇ ਦੁਆਲੇ ਦੇ ਬੱਚਿਆਂ ਨੂੰ ਵੀ ਖਰਾਬ ਕਰ ਰਿਹਾ ਸੀ, ਤਾਂ ਉਸ ਤੇ ਵੀ ਬਹੁਤ ਪਰਚੇ ਸੀ।
ਹੂੰ ਉਹ ਬਹੁਤ ਵਾਇਰਲ ਹੋਈ ਤੁਹਾਡੇ। ਹੂੰ ਹੂੰ ਹੂੰ
ਸੋ ਸਾਡਾ ਮਕਸਦ ਹੈ ਕਿ ਅਸੀਂ number of F I Rs ਦੇਖ ਕੇ, ਸਿਵਲ ਅਥਾਰਟੀਜ਼ ਨਾਲ ਤਾਲਮੇਲ ਕਰਕੇ ਇਹਨੂੰ ਢਾਣ 'ਚ ਲੱਗੇ ਹੋਏ ਆ, ਬਟ ਇਹ ਨਹੀਂ ਹੈ ਕਿ ਕੋਈ ਵੱਡੀ ਬਿਗ ਫਿਸ਼ ਹੈ ਤੇ ਅਸੀਂ ਉਹਨੂੰ ਇਗਨੋਰ ਕਰਾਂਗੇ।
ਨਹੀਂ, ਇੱਕ ਇੱਕ ਆਮ ਤੌਰ ਤੇ ਇਦਾਂ ਦੀਆਂ ਚੀਜ਼ਾਂ ਕਹੀਆਂ ਜਾਂਦੀਆਂ ਨੇ, ਸੋਸ਼ਲ ਮੀਡੀਆ ਤੇ ਇੱਕ ਅਲੱਗ ਦੁਨੀਆ ਚੱਲਦੀ ਹੈ, ਤਾਂ ਉਹ ਇਹ ਚੀਜ਼ ਕਹਿੰਦੇ ਨੇ।
ਹਾਂਜੀ ਹਾਂਜੀ ਯੈਸ ਯੈਸ, ਤਾਂ ਹੀ ਮੈਂ ਕਲੈਰੀਫਾਈ ਕਰ ਰਹੀ ਹਾਂ।
ਹਾਂ
ਇੱਦਾਂ ਤੁਸੀਂ ਹੋਰ ਜ਼ਿਲ੍ਹਿਆਂ ਵਿੱਚ ਵੀ ਦੇਖਿਆ ਹੋਣਾ ਹੈ, this is irrespective of economic strata। ਅਸੀਂ ਐਜ਼ ਪਰ ਰੂਲਸ ਆਈਡੈਂਟੀਫਾਈ ਕਰਕੇ, ਡੀਸੀ ਸਾਹਿਬ ਨਾਲ ਤਾਲਮੇਲ ਕਰਕੇ ਇਸ ਪ੍ਰੋਸੀਜਰ ਨੂੰ ਅੱਗੇ ਵੀ ਸਾਡੇ ਜ਼ਿਲ੍ਹੇ 'ਚ ਅਸੀਂ ਅੱਠ ਨੌ ਹੋਰ ਇੱਦਾਂ ਦੇ ਤਸਕਰ ਆਈਡੈਂਟੀਫਾਈ ਕੀਤੇ, ਜਿਨ੍ਹਾਂ ਤੇ ਅਸੀਂ ਅੱਗੇ ਆਉਣ ਵਾਲੇ ਦਿਨਾਂ 'ਚ ਉਹਨਾਂ ਦੇ ਡਿਮੋਲਿਸ਼ ਕਰਾਂਗੇ।
ਮਤਲਬ ਤੁਸੀਂ ਤੁਸੀਂ ਇਹ ਚੀਜ਼ ਕਹਿ ਰਹੇ ਹੋ ਕਿ ਜੋ ਇੱਕ ਪ੍ਰੋਪਰ ਸਾਰਾ ਲ- ਇੱਕ ਪ੍ਰੋਟੋਕਾਲ ਚੱਲਦਾ ਕਿ ਜੇ ਕਿਸੇ ਦੀ ਕੋਈ ਜਗ੍ਹਾ ਢਾਉਣੀ ਹੈ ਜਾਂ ਫਿਰ ਅਟੈਚ ਕਰਨੀ ਹੈ, ਉਹ ਚੀਜ਼ਾਂ ਹੁੰਦੀਆਂ ਨੇ, ਚਾਹੇ ਉਹ ਅ, ਇੱਕ ਮੁਲਾਜ਼ਮ ਜਿਹੜੀ ਫੜੀ ਗਈ ਸੀ Thar ਵਾਲੇ ਕੇਸ ਦੇ ਵਿੱਚ, ਉਹਦੇ ਵਿੱਚ ਵੀ ਇਨਵੈਸਟੀਗੇਸ਼ਨ ਪੂਰੀ ਚੱਲ ਰਹੀ ਹੈ।
ਹਾਂਜੀ, ਉਹਦਾ ਜੀ ਅ, ਚਲਾਨ ਦੇ ਦਿੱਤਾ ਗਿਆ ਹੈਗਾ ਔਰ ਜਿਹੜੀ ਉਹਦੀ ਪ੍ਰਾਪਰਟੀ ਦੀ ਡਿਟੇਲ ਸੀਗੀ, ਉਹ ਅਸੀਂ ਕੰਪੀਟੈਂਟ ਅਥਾਰਟੀ ਨੂੰ ਵੀ ਭੇਜੀ ਹੈ ਤੇ ਜੋ ਉਹਦੀ ਅ, ਉਹਦੇ ਨਾਂ ਤੇ ਜੋ ਜਾਇਦਾਦ ਹੈ, ਉਹ ਅਸੀਂ ਸਿਵਲ ਅਥਾਰਟੀਜ਼ ਨਾਲ ਵੀ ਟਾਈ ਅਪ ਕੀਤਾ ਹੈ ਵੀ ਉਹਦੇ 'ਚੋਂ ਦੇਖੋ ਜੋ ਵੀ ਇਲੀਗੈਲਿਟੀ ਹੈ, ਉਹ ਐਜ਼ ਪਰ ਲਾਅ ਫਿਰ ਅਸੀਂ ਪ੍ਰੋਸੀਡ ਕਰ ਸਕੀਏ।
ਹੂੰ ਕਿਉਂਕਿ ਲੋਕ ਇੱਕ ਪਾਸੇ ਉਹ ਕੋਠੀ ਲਾ ਦਿੰਦੇ ਆ ਤੇ ਇੱਕ ਪਾਸੇ ਕੋਈ ਘਰ ਢਾਇਆ ਹੋਇਆ।
ਸੋ ਜੀ ਉਹਦੀ ਪ੍ਰਾਪਰਟੀ ਜਿਸ ਪ ਜਿਸ ਸੋਰਸ ਨਾਲ ਅ, ਖਰੀਦੀ ਗਈ ਹੈ ਜਾਂ ਕੀ ਉਹਦੇ ਅ, ਪਿੱਛੇ ਹੈਗਾ ਬੈਕਗਰਾਉਂਡ, ਉਹ ਅਸੀਂ ਆਲਰੇਡੀ ਡੀਸੀ ਸਾਹਿਬ ਨਾਲ ਗੱਲ ਕੀਤੀ ਹੈ। We are checking that also.
ਠੀਕ ਹੈ। ਇੱਕ ਅ, ਬਠਿੰਡਾ ਜਿਹੜਾ ਤੁ ਤੁਸੀਂ ਪਿਛਲੇ ਸਾਲ ਇੱਥੇ ਆਏ ਤਾਂ ਪਿਛਲੇ ਸਾਲ ਜਿਹੜਾ ਇਹਨਾਂ ਦੇ ਵੱਲੋਂ ਤੁਹਾਡਾ ਤੁਹਾਡੇ ਜ਼ਿਲ੍ਹੇ ਦੀ ਗੱਲ ਕਹੀ ਗਈ ਕਿ ਸਭ ਤੋਂ ਜ਼ਿਆਦਾ ਇੱਥੇ ਨਸ਼ਾ ਫੜਿਆ ਗਿਆ, ਕਿਉਂਕਿ ਜਿਹੜੀ ਪ੍ਰੈਸ ਕਾਨਫਰੰਸ ਚੰਡੀਗੜ੍ਹ ਕਰਦੇ ਨੇ।
ਪਿਛਲੇ ਸਾਲ ਜੀ ਸਾਡੇ ਜ਼ਿਲ੍ਹੇ 'ਚ ਛੇ ਸੌ ਇੱਕ ਪਰਚੇ ਦਿੱਤੇ ਗਏ ਸੀ ਐਨ ਡੀ ਪੀ ਐਸ ਦੇ, ਬਟ ਇਸ ਸਾਲ ਤਾਂ ਸਾਡੇ ਜਿਹੜੀ ਪਹਿਲੀ ਮਾਰਚ ਤੋਂ ਲੈ ਕੇ ਹੁਣ ਤੱਕ ਹੀ ਅਸੀਂ ਆਲਮੋਸਟ ਤਿੰਨ ਸੌ ਅੱਸੀ ਪਰਚੇ ਦੇ ਚੁੱਕੇ ਹਾਂ।
ਹੂੰ
ਸੋ ਸਾਡੀ ਟੀਮ ਲਗਾਤਾਰ ਇਸ ਮੁਹਿੰਮ 'ਚ ਲੱਗੀ ਹੋਈ ਹੈ।
ਔਰ ਜਿਹੜੇ ਇਸ ਇਸ ਵਾਰ ਦੀ ਗੱਲ ਕੀਤੀ ਜਾਵੇ, ਜਿਵੇਂ ਤੁਸੀਂ ਕੁਛ ਕੁ ਹੌਟਸਪੌਟ ਦੇ ਨਾਮ ਲਏ ਬਠਿੰਡਾ ਦੇ, ਹਰ ਸ਼ਹਿਰ ਦੇ ਵਿੱਚ ਇਦਾਂ ਦੇ ਹੁੰਦੇ ਨੇ, ਤੇ ਫਿਰ ਜਦੋਂ ਇੱਕ ਵਾਰ ਅਵਨੀਤ ਜੀ ਜਿਵੇਂ ਕਾਰਵਾਈ ਹੋ ਜਾਂਦੀ ਹੈ ਜਿਸ ਇਲਾਕੇ ਦੇ ਵਿੱਚ, ਤਾਂ ਉਸ ਤੋਂ ਬਾਅਦ ਵੀ ਚੈੱਕ ਰੱਖੀ ਜਾਂਦੀ ਹੈ ਉੱਥੇ ਕਿ ਦੁਬਾਰਾ ਤੋਂ ਤਾਂ ਨਹੀਂ ਕੁਛ ਇਦਾਂ ਦਾ ਹੋ ਰਿਹਾ, ਕਿਉਂਕਿ ਉਹਨਾਂ ਦਾ ਇੱਕ ਨੈਕਸਸ ਤਾਂ ਉੱਥੇ ਬਣਿਆ ਹੁੰਦਾ ਹੋਵੇਗਾ।
ਹਾਂਜੀ, ਡੈਫੀਨੇਟਲੀ ਜੀ, ਇਹਦੇ 'ਚ ਹੌਟਸਪੌਟ ਉਹਨਾਂ ਏਰੀਆਜ਼ ਨੂੰ ਹੀ ਡਿਕਲੇਅਰ ਕੀਤਾ ਜਾਂਦਾ ਜਿੱਥੇ ਕਾਫੀ ਲਾਰਜ ਸਕੇਲ 'ਤੇ ਜਿਹੜੇ ਨਸ਼ਾ ਦੇ ਤਸਕਰ ਫੈਲੇ ਹੁੰਦੇ ਔਰ ਕਈ ਸਾਲਾਂ ਦਾ ਉੱਥੇ ਬਿਜ਼ਨਸ ਹੁੰਦਾ।
ਹੂੰ
ਸੋ ਇਹ ਸਾਡਾ ਹਮੇਸ਼ਾ ਔਨਗੋਇੰਗ ਪ੍ਰੋਸੈਸ ਹੈ। ਅਸੀਂ ਉਹਨਾਂ ਹੌਟਸਪੌਟਸ 'ਤੇ ਬਹੁਤ ਜ਼ਿਆਦਾ ਐਫ ਆਈ ਆਰਸ ਦਿੰਦੇ ਆ ਅਤੇ ਰੈਗੂਲਰ ਉੱਥੇ ਸਾਡੇ ਸੋਰਸਿਸ ਵੀ ਲੱਗੇ ਹੁੰਦੇ ਆ, ਸਾਡੀ ਟੀਮਸ ਵੀ ਸਪੈਸ਼ਲਾਈਜ਼, ਜਿਵੇਂ ਸਪੈਸ਼ਲ ਬ੍ਰਾਂਚ ਜਾਂ ਸੀ ਆਈ ਹੁੰਦੀ, ਉਹ ਬਾਰ-ਬਾਰ ਉਹਨਾਂ ਏਰੀਆਜ਼ 'ਚ ਕਾਰਵਾਈ ਕਰਦੇ ਸੋ that ਉਸ ਚੀਜ਼ ਨੂੰ ਠੱਲ ਪਾਈ ਜਾਏ।
ਥੋੜ੍ਹਾ ਜਿਹਾ ਮੈਂ ਤੁਹਾਡਾ ਯੂ ਪੀ ਐਸ ਸੀ ਦੇ ਉੱਤੇ ਆਵਾਂ, ਕਿਵੇਂ ਦਾ ਤੁਹਾਡਾ ਰਿਹਾ ਸਫ਼ਰ ਜਾਂ ਕੀ ਮੋਟੀਵੇਸ਼ਨ ਕੀ ਸੀ ਕਿ ਕਿਉਂ ਤੁਸੀਂ ਆਉਣਾ ਚਾਹਿਆ ਯੂ ਪੀ ਐਸ ਸੀ ਦੇ ਵਿੱਚ, ਜਾਂ ਫਿਰ ਪਹਿਲਾਂ ਕਦੇ ਕੋਈ ਜੋਬ ਵਗੈਰਾ ਵੀ ਕੀਤੀ ਜਾਂ ਵੈਰੀ ਫਸਟ ਤੁਸੀਂ ਯੂ ਪੀ ਐਸ ਸੀ ਕਰਕੇ?
ਨਹੀਂ ਜੀ, ਮੈਂ ਦੱਸਣਾ ਚਾਹਾਂਗੀ, ਮੈਂ ਦੋ ਹਜ਼ਾਰ ਬਾਰਾਂ 'ਚ ਸਿਲੈਕਟ ਹੋਈ ਸੀਗੀ ਯੂ ਪੀ ਐਸ ਸੀ 'ਚ। ਤਾਂ ਮੋਟੀਵੇਸ਼ਨ ਮੇਰੇ ਫਾਦਰ ਸੀਗੇ, ਉਹ I R S officer ਸੀਗੇ, ਹੁਣ ਤਾਂ ਰਿਟਾਇਰ ਹੋ ਗਏ ਕਾਫੀ ਸਾਲ ਪਹਿਲਾਂ।
ਹੂੰ
ਬਟ ਯੈਸ, ਹੋਰ ਮੇਰੀ ਕੁਛ ਫੈਮਿਲੀ 'ਚ ਮੇਰੀ ਕੁਛ ਮਾਸੀ ਹੈਗੀ, ਦੋ ਤਿੰਨ ਮਾਸੀਆਂ I S officer ਸੀਗੀਆਂ, ਤਾਂ ਬਚਪਨ ਤੋਂ ਹੀ ਇਸ ਤਰ੍ਹਾਂ।
ਅੱਛਾ, ਅਫਸਰਾਂ ਦਾ ਪਰਿਵਾਰ ਰਿਹਾ ਸ਼ੁਰੂ ਤੋਂ।
Yes, my mother was also in State Bank of India. ਤਾਂ ਮੇਰੀ ਫੈਮਿਲੀ ਸਾਰੀ ਸਰਵਿਸ ਕਲਾਸ ਹੀ ਹੈ, ਮੈਕਸਿਮਮ ਆਫਿਸਰ ਰੇਲਵੇ ਆਫਿਸਰਸ ਹੈਗੇ।
ਓਕੇ। ਹੂੰ
ਤੇ ਮਤਲਬ ਸਪੈਸ਼ਲੀ ਮੇਰੇ ਫਾਦਰ ਨੂੰ ਹੀ ਦੇਖ ਕੇ ਔਰ ਫਸਟ ਕਜ਼ਨ ਮਾਸੀਜ਼ ਨੂੰ ਦੇਖ ਕੇ ਬਚਪਨ ਤੋਂ ਹੀ ਕਿਹਾ ਗਿਆ ਸੀ ਵੀ ਇਸੇ ਲਾਈਨ 'ਚ ਪੈਣਾ।
ਹੂੰ ਹੂੰ
ਸੋ ਬਚਪਨ ਤੋਂ ਮੇਰਾ ਟਰੈਕ ਉਹੀ ਸੀ। ਬਟ ਯੈਸ, ਬਿਫੋਰ, ਹਾਂਜੀ, ਮੈਂ ਉਹੀ ਦੱਸਣਾ ਚਾਹਾਂਗੀ ਕਿ ਇਸ ਤੋਂ ਪਹਿਲਾਂ ਮੈਂ ਸਟੇਟ ਬੈਂਕ ਆਫ ਇੰਡੀਆ 'ਚ ਸਿਲੈਕਟ ਹੋ ਗਈ ਸੀਗੀ ਪ੍ਰੋਬੇਸ਼ਨਰੀ ਆਫਿਸਰ, ਔਰ ਉੱਥੇ ਟ੍ਰੇਨਿੰਗ ਹੀ ਲੈ ਰਹੀ ਸੀ ਜਦੋਂ ਮੇਰਾ ਯੂ ਪੀ ਐਸ ਸੀ clear ਹੋ ਗਿਆ।
ਕੋਈ ਕੀਤੀ ਜੌਬ ਤੁਸੀਂ? ਅੱਛਾ। ਹੂੰ
ਸੋ ਬਟ ਟ੍ਰੇਨਿੰਗ ਤੋਂ ਬਾਅਦ ਹੀ ਮੈਂ ਸਿੱਧਾ ਇੱਥੇ ਹੀ ਆ ਗਈ ਸੀ।
ਤਾਂ ਫਰਕ ਤੁਸੀਂ ਮਹਿਸੂਸ ਕੀਤਾ ਫਿਰ ਇੱਕ? ਆਫ ਹੂੰ ਹਾਂ
ਡੈਫੀਨੇਟਲੀ ਜੀ, ਉਹ ਤਾਂ ਕੋਈ ਆਪਸ 'ਚ ਮੈਚ ਨਹੀਂ ਕਰਦਾ ਕਿਉਂਕਿ ਬੈਂਕਿੰਗ ਸੈਕਟਰ ਡਿਫਰੈਂਟ ਹੈ ਔਰ ਉੱਥੇ ਵੀ ਮੈਂ ਟ੍ਰੇਨਿੰਗ ਟਾਈਮ 'ਚ ਹੀ ਇਸ ਨੌਕਰੀ 'ਚ ਆ ਗਈ।
ਹੂੰ
ਬਟ ਯੈਸ, ਪੁਲਿਸ ਦੀ ਜੋਬ ਤਾਂ ਬਿਲਕੁਲ ਹੀ ਡਿਫਰੈਂਟ ਹੈ।
ਹੂੰ ਔਰ ਮੈਨੂੰ ਲੱਗਦਾ ਕਿ ਪੰਜਾਬ ਦੇ ਨਾਲ ਥੋੜ੍ਹਾ ਜਿਹਾ ਹੋਰ ਪ੍ਰਾਈਡ ਹੋਰ ਜਿਹਾ ਵੱਧ ਜਾਂਦਾ ਥੋੜ੍ਹਾ ਜਿਹਾ, ਪੰਜਾਬ ਦੇ ਵਿੱਚ ਚੈਰਿਸ਼ ਜ਼ਿਆਦਾ ਕੀਤਾ ਜਾਂਦਾ।
ਹਾਂਜੀ, ਉਹ ਤਾਂ ਹੈ, but yes, I think police ਦੀ ਨੌਕਰੀ ਬਿਲਕੁਲ ਹੀ ਡਿਫਰੈਂਟ ਟਾਈਪ ਦੀ ਹੁੰਦੀ ਹੈ and I am very proud ਕਿ I am in the police services, ਔਰ ਜਿੰਨਾ ਅਸੀਂ ਪਬਲਿਕ ਨੂੰ ਸਰਵਿਸ ਦੇ ਸਕਦੇ ਹਾਂ, ਸ਼ਾਇਦ ਹੀ ਕਿਸੇ ਹੋਰ ਜੋਬ 'ਚ ਚਾਂਸ ਮਿਲਦਾ।
ਹੂੰ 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 ਇਸ ਚੀਜ਼ ਦਾ ਅਹਿਸਾਸ ਵੀ ਰਹਿੰਦਾ ਅਪਨੀਤ ਜੀ ਕਿ ਕਿਸ ਤਰ੍ਹਾਂ ਲੋਕ ਤੁਹਾਡੇ ਕੋਲ ਦੁਖੀ ਆਉਂਦੇ ਆ, ਤੁਹਾਡੇ ਇੱਕ ਦਸਤਖਤ ਜਾਂ ਤੁਹਾਡਾ ਇੱਕ ਕਾਲ ਕਈਆਂ ਦੀ ਮਤਲਬ ਲਾਈਫ ਬਦਲ ਦਿੰਦਾ। ਬਹੁਤ ਜ਼ਿਆਦਾ ਚੀਜ਼ਾਂ, ਕਈਆਂ ਦੀ ਤਾਂ ਬਹੁਤ ਛੋਟੀਆਂ ਜਿਹੀਆਂ ਚੀਜ਼ਾਂ ਹੁੰਦੀਆਂ ਨੇ ਕਿ ਤੁਹਾਡੇ ਇੱਕ ਕਾਲ ਦੇ ਨਾਲ ਹੀ ਹੱਲ ਹੋ ਜਾਂਦਾ। ਇਹ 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 ਚੀਜ਼ ਦਾ ਅਹਿਸਾਸ ਕਿੱਦਾਂ ਦਾ ਹੁੰਦਾ ਉਦੋਂ?
ਹਾਂਜੀ, ਜਦ ਦੇਖੋ ਜੀ, ਜਦੋਂ ਸਾਨੂੰ, ਕਿਉਂਕਿ ਡੇਲੀ ਬੇਸ 'ਤੇ ਹੀ ਬਹੁਤ ਜ਼ਿਆਦਾ ਲੋਕਾਂ ਨਾਲ ਸਾਡਾ ਵਾਹ ਪੈਂਦਾ ਹੈ, ਔਰ ਜਦੋਂ ਕੁਛ ਲੋਕ ਇੱਦਾਂ ਦੇ ਹੁੰਦੇ ਆ ਜਿਹੜੇ ਬਹੁਤ ਮੁਸ਼ਕਿਲ ਨਾਲ ਹੀ ਰਿਪੋਰਟ ਕਰਨ ਦੀ ਵੀ ਹਿੰਮਤ ਕਰ ਪਾਉਂਦੇ, ਅਤੇ ਜਦੋਂ ਉਹਨਾਂ ਦਾ ਅਸੀਂ ਮੌਕੇ 'ਤੇ ਹੀ ਨਿਪ ਨਿਪਟਾਰਾ ਕਰ ਪਾਈਏ ਤਾਂ ਬਹੁਤ ਜ਼ਿਆਦਾ ਸੈਟਿਸਫੈਕਸ਼ਨ ਫੀਲ ਹੁੰਦੀ ਹੈ।
ਹੂੰ ਹਾਂਜੀ ਹਾਂਜੀ। ਹੂੰ
ਇਸੇ ਕਰਕੇ ਸਾਨੂੰ ਅਸੀਂ ਬਾਰ-ਬਾਰ ਪਬਲਿਕ ਨੂੰ ਅਪੀਲ ਵੀ ਕਰਦੇ ਆ ਵੀ ਤੁਸੀਂ, ਸਾਡੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਹੈ, ਸਾਡੇ ਨੰਬਰਸ ਅੱਜ ਕੱਲ੍ਹ ਐਕਸੈਸਿਬਲ ਹੁੰਦੇ ਆ, ਵੀ ਤੁਸੀਂ ਹਮੇਸ਼ਾ ਜਿਹੜੀ ਜੈਨੂਇਨ ਪ੍ਰੋਬਲਮ ਹੈ ਉਹਨੂੰ ਰਿਪੋਰਟ ਕਰੋ, ਸਾਡੀ ਇਹ ਡਿਊਟੀ, ਅਸੀਂ ਬੈਠੇ ਹੈ ਕਿ ਤੁਹਾਡਾ ਹੱਲ ਕਰੀਏ।
ਹੂੰ ਹੂੰ ਅੱਛਾ, ਆਮ ਚਲੋ ਹੁਣ ਤਾਂ ਬਹੁਤ ਮੀਡੀਆ ਦਾ ਦੌਰ ਆ ਗਿਆ ਤਾਂ ਅਸੈਸ ਹੋ ਗਈ ਲੋਕਾਂ ਦੀ, ਪਰ ਅਜੇ ਵੀ ਲੋਕ ਇਹ ਚੀਜ਼ ਕਹਿੰਦੇ ਆ ਕਿ ਅਫਸਰ ਨਹੀਂ ਮਿਲਦੇ, ਅਫਸਰ ਉੱਠ ਕੇ ਚਲੇ ਜਾਂਦੇ ਆ ਜਾਂ ਕਿਸੇ ਨੂੰ ਕਹਿਣਾ ਦੱਸਣਾ ਨਹੀਂ ਹੁੰਦਾ ਕਿ ਮੀਟਿੰਗ 'ਚ ਚਲੇ ਗਏ ਸਾਹਿਬ, ਸਾਹਿਬ ਇੱਥੇ ਚਲੇ ਗਏ। ਥੋੜ੍ਹਾ ਜਿਹਾ ਇਹ ਇਹ ਚੀਜ਼ ਮੰਨਦੇ ਹੋ ਕਿ ਹੋਰ ਜ਼ਿਆਦਾ ਵਧੀਆ ਹੋਣੀ ਚਾਹੀਦੀ ਹੈ? ਚਲੋ ਤੁਸੀਂ ਤਾਂ ਬਹੁਤ ਅੱਛਾ, ਕਈ ਆਫੀਸਰ ਤਾਂ ਬਹੁਤ ਵਧੀਆ ਤਰੀਕੇ ਮਿਲਦੇ ਨੇ, ਮੈਨੂੰ ਲੱਗਦਾ ਕਿ ਆਪਣੇ ਟਾਈਮ ਤੋਂ ਬਾਅਦ ਵੀ ਅਵੇਲੇਬਿਲਟੀ ਹੁੰਦੀ ਹੈ, ਫੋਨ 'ਤੇ ਵੀ ਰਹਿੰਦੇ ਨੇ, ਪਰ ਕੁਛ ਕੁ ਅਜੇ ਵੀ ਇਹ ਹੈਗਾ ਵਾ ਚੀਜ਼। ਤੁਹਾਨੂੰ ਲੱਗਦਾ ਕਿ ਇਹ ਜਿਹੜਾ ਥੋੜ੍ਹਾ ਜਿਹਾ ਬਹੁਤ ਜ਼ਿਆਦਾ ਇੱਕ ਵੱਡਾ ਪਿਕਚਰ ਕ੍ਰੀਏਟ ਕੀਤੀ ਗਈ ਹੈ ਕਿ ਸਰ ਬਿਜ਼ੀ ਨੇ, ਕਿ ਕਈ ਵਾਰੀ ਹੁੰਦਾ ਵੀ ਹੈ ਬਿਜ਼ੀ? ਥੋੜ੍ਹਾ ਜਿਹਾ ਇਹ ਵੀ ਦੱਸੋ।
ਦੇਖੋ, ਬਿਜ਼ੀ ਤਾਂ ਅਸੀਂ ਹੁੰਦੇ ਹੀ ਹੈ, ਇਹਦੇ 'ਚ ਤਾਂ ਕੋਈ ਸ਼ੱਕ ਨਹੀਂ ਹੈ, because ਤੁਸੀਂ ਦੇਖ ਰਹੇ ਹੋ ਕਿ ਅੱਜਕੱਲ੍ਹ ਬਹੁਤ ਜ਼ਿਆਦਾ ਕੁਛ ਨਾ ਕੁਛ ਇੰਗੇਜਮੈਂਟਸ ਚੱਲਦੀਆਂ।
ਹੂੰ ਹੂੰ
ਅਸੀਂ ਸਾਰਾ ਟਾਈਮ ਦਫ਼ਤਰ ਨਹੀਂ ਬੈਠ ਸਕਦੇ, ਸਾਨੂੰ ਸਪੈਸ਼ਲੀ ਸਾਡੀ ਜੋਬ 'ਚ ਸਾਨੂੰ ਬਹੁਤ ਜ਼ਿਆਦਾ ਫੀਲਡ 'ਚ ਵੀ ਰਹਿਣਾ ਪੈਂਦਾ।
ਹਾਂਜੀ ਹਾਂਜੀ ਹਾਂ ਹਾਂ ਹੂੰ ਹੂੰ
ਬਟ ਯੈਸ, ਹੁਣ ਉਹ ਜ਼ਮਾਨੇ ਨਹੀਂ ਹੈ ਕਿ ਤੁਸੀਂ ਪਬਲਿਕ ਨੂੰ ਵੀ ਕਹੋ ਕਿ ਸਾਹਿਬ ਬਿਜ਼ੀ ਹੈ, ਵਟਐਵਰ।
ਹੂੰ
ਬੜਾ ਟਰਾਂਸਪੇਰੈਂਟ ਸਿਸਟਮ ਹੋ ਗਿਆ ਹੈ ਔਰ ਸੀ ਐਮ ਸਾਹਿਬ ਦੀ ਤਾਂ ਡਾਇਰੈਕਸ਼ਨ ਹੀ ਬੜੀ ਕਲੀਅਰ ਹੈ ਵੀ accessibility should be there always।
ਹਾਂਜੀ ਹਾਂਜੀ
ਹੁਣ ਤਾਂ ਵੀਕਐਂਡਸ 'ਤੇ ਵੀ ਕਿਹਾ ਗਿਆ ਹੈ ਕਿ ਫੋਨ ਔਨ ਰਹਿਣੇ ਚਾਹੀਦੇ।
ਹੂੰ ਔਨ ਰਹਿਣੇ ਰਹਿ ਰਹਿੰਦੇ ਆ ਔਨ?
ਪੁਲਿਸ ਦੇ ਤਾਂ ਵੈਸੇ ਹੀ ਸਾਡੇ ਤਾਂ ਚੌਵੀ, ਸਾਡੇ ਕੋਲ ਤਾਂ ਜੀ ਸਕੋਪ ਹੀ ਨਹੀਂ ਹੈ ਫੋਨ ਆਫ ਕਰਨ ਦਾ, ਸੋ ਸਾਡੇ ਫੋਨਸ ਤਾਂ ਔਨ ਹੀ ਰਹਿੰਦੇ।
ਹਾਂ ਹੂੰ ਹੂੰ
ਬਟ ਯੈਸ, ਹੁਣ ਸਾਡੇ ਤੇ ਉੱਪਰੋਂ ਵੀ ਕਾਫੀ ਜ਼ਿਆਦਾ ਹੁਣ ਵਾਚ ਕੀਤੀ ਜਾਂਦੀ ਹੈ।
ਹਾਂਜੀ
Our seniors are always watching, ਸਾਡੀ ਰਿਪੋਰਟਸ ਵੀ ਲਈਆਂ ਜਾਂਦੀਆਂ। ਸੋ ਆਰ ਜਿਹੜੀ ਸਾਡੀ ਨੌਕਰੀ ਹੈ, we don't have an option ਕਿ ਅਸੀਂ ਇਸ ਤਰ੍ਹਾਂ ਗੱਲ ਕਰ ਜਾਈਏ, ਔਰ ਵੱਧ ਤੋਂ ਵੱਧ ਅਸੀਂ ਕੋਸ਼ਿਸ਼ ਕਰਦੇ ਕਿ ਪਬਲਿਕ ਨੂੰ ਮਿਲ ਪਾਈਏ, ਬਟ ਕਦੇ ਕਦੇ ਸਿਚੁਏਸ਼ਨ ਹੀ ਇੱਦਾਂ ਦੀ ਹੁੰਦੀ ਹੈ ਕਿ ਤੁਹਾਨੂੰ ਕਈ ਵਾਰ ਨਹੀਂ ਦਫ਼ਤਰ ਆਇਆ ਜਾਂਦਾ।
ਹੂੰ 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 ਪਰਸਨਲ ਤੇ ਪ੍ਰੋਫੈਸ਼ਨਲ ਫਿਰ ਕਿਵੇਂ ਬੈਲੈਂਸ ਹੁੰਦਾ? ਕਿਉਂਕਿ ਬੀਇੰਗ ਅ ਫੀਮੇਲ ਹੈ ਨਾ, ਪਰਿਵਾਰ ਵੀ ਹੁੰਦਾ, ਸਾਰਾ ਕੁਝ, ਉਹ ਚੀਜ਼ਾਂ ਜੋ ਇੱਕ ਜ਼ਿੰਦਗੀ ਦੇ ਟਾਸਕ ਹੁੰਦੇ ਨੇ, ਉਹ ਫਿਰ ਕਿਵੇਂ ਤੁਸੀਂ ਮੈਨੇਜ ਕਰਦੇ ਹੋ ਜਾਂ ਕਿੱਦਾਂ ਹੋ ਪਾਉਂਦਾ?
ਦੇਖੋ ਜੀ, ਹੈ ਤਾਂ ਕਾਫੀ ਟਫ, because ਸਾਡੀ ਜੌਬਸ 'ਚ ਮੋਸਟ ਆਫ ਆ ਟਾਈਮ ਨੌਕਰੀ 'ਚ ਹੀ ਲੱਗ ਜਾਂਦਾ, but yes, your family has to be supportive.
ਹੂੰ ਹੂੰ
ਅਤੇ ਮੈਂ ਇਹ ਕਹਿ ਸਕਦੀ ਹਾਂ ਕਿ supportive family is the only key। ਮੈਂ ਤਾਂ ਆਪਣਾ ਹੀ ਦੱਸ ਸਕਦੀ ਹਾਂ। ਮੇਰੀ ਜਿਵੇਂ ਮੇਰੇ ਹਸਬੈਂਡ I A S officer ਹੈ, ਉਹ ਚੰਡੀਗੜ੍ਹ ਹੈਗੇ, ਮੇਰੀ ਬੇਟੀ ਵੀ ਉਹਨਾਂ ਦੇ ਨਾਲ ਹੀ ਰਹਿੰਦੀ ਹੈ, but they take out time ਕਿ ਉਹ ਮੈਨੂੰ ਮਿਲ ਜਾਣ, because ਮੈਂ
ਹੂੰ ਹਾਂਜੀ ਹਾਂਜੀ ਹੂੰ ਤੁਸੀਂ ਵੀ ਫਿਰ ਜਾਂਦੇ ਰਹਿੰਦੇ ਹੋ ਕਿ ਨਹੀਂ ਜ਼ਿਆਦਾ ਛੱਡਿਆ ਜਾਂਦਾ ਜ਼ਿਲ੍ਹਾ?
ਨਹੀਂ ਛੱਡਿਆ ਜਾਂਦਾ ਜੀ, ਥੋੜ੍ਹਾ ਦੂਰ ਹੈ ਔਰ ਇੱਥੇ ਦੇ ਸਿਚੁਏਸ਼ਨ ਮੈਨੂੰ ਨਹੀਂ ਜ਼ਿਆਦਾ ਅਲਾਉ ਕਰਦੀ, but my family comes and meets me, ਜਾਂ ਮੇਰੀ ਕਦੇ ਮੀਟਿੰਗ ਹੁੰਦੀਆਂ ਚਲੇ ਜਾਂਦੀ ਹਾਂ, ਬਟ ਇੱਥੋਂ ਇੰਨਾ ਪੋਸੀਬਲ ਨਹੀਂ ਹੈ ਕਿ ਜਾ ਪਾਵਾਂ।
ਹਾਂ ਹੂੰ ਤੁਹਾ ਤੁਹਾਡੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ, ਮਤਲਬ ਫੈਮਿਲੀ ਦੇ ਫਾਦਰ, ਮਦਰ ਤੇ ਹੋਰ ਸਿਬਲਿੰਗਸ?
ਮੇਰੇ ਫਾਦਰ ਹੈ ਜੀ, ਜਿਹੜਾ ਮੈਂ ਦੱਸਿਆ ਆਈ ਰਿਟਾਇਰ ਹੋਏ।
ਹਾਂਜੀ ਹਾਂਜੀ ਹਾਂਜੀ
ਮੇਰੇ mother passed away, she was in the bank। ਮੇਰੇ ਇੱਕ ਬ੍ਰਦਰ ਹੈ, ਹੀ is an advocate, ਔਰ ਭਾਬੀ ਹੈਗੇ ਮੇਰੇ, ਔਰ ਮੇਰੇ ਹਸਬੈਂਡ I A S officer ਹੈ।
ਤੁਸੀਂ ਪ- ਕਿੱਥੋਂ ਬਿਲੋਂਗ ਕਰਦੇ ਪੰਜਾਬ?
ਮੈਂ ਜੀ ਅਨੰਦਪੁਰ ਸਾਹਿਬ ਨੂੰ ਬਿਲੋਂਗ ਕਰਦੀ ਹਾਂ।
ਅਨੰਦਪੁਰ ਸਾਹਿਬ, ਠੀਕ ਹੈ। ਤੇ ਫੈਮਿਲੀ ਉੱਥੇ ਹੀ, ਫਾਦਰ ਤੁਹਾਡੇ?
ਹਾਂਜੀ। ਨਹੀਂ ਜੀ, ਮੇਰੀ ਸਾਰੀ ਫੈਮਿਲੀ ਟਰਾਈ ਸਿਟੀ 'ਚ ਹੈਗੀ, ਚੰਡੀਗੜ੍ਹ, ਮੋਹਾਲੀ।
ਕਿੱਦਾਂ ਸਰਕਲ ਕਿਵੇਂ ਤੁਹਾਡਾ? ਇੱਕ ਤਾਂ ਚਲੋ ਪ੍ਰੋਫੈਸ਼ਨਲ ਸਰਕਲ ਹੋ ਗਿਆ ਜਿਹਦੇ ਵਿੱਚ ਸਾਰੇ ਵੱਡੇ ਵੱਡੇ ਨਾਮ ਇਹ ਉਹ, ਤੇ ਆਪਣਾ ਜਿਹੜਾ ਪਰਸਨਲ ਤੁਹਾਡਾ ਸਰਕਲ ਹੋਊਗਾ, ਉਹ ਅਜੇ ਵੀ ਮੇਨਟੇਨ ਆ ਉੱਦਾਂ ਹੀ, ਫਰੈਂਡਸ ਵਗੈਰਾ ਕਾਲਜ ਦੇ ਜਾਂ?
ਜੀ, ਅੱਜ ਕੱਲ੍ਹ ਦੇਖੋ ਜ਼ਿਆਦਾਤਰ ਇਨ ਟੱਚ ਫੋਨ 'ਤੇ ਹੀ ਰਹਿ ਪਾਉਂਦੇ ਆ, ਕਿਉਂਕਿ ਸਾਡੀ ਜੋਬਸ 'ਚ ਉਹ ਮਿਲਦਾ ਨਹੀਂ ਟਾਈਮ।
ਫੋਨ 'ਤੇ ਹੀ ਰਹਿੰਦਾ, ਹਾਂ।
ਬਟ ਯੈਸ, ਆਈ ਜਿਹੜੇ ਮੇਰੇ ਫਰੈਂਡਸ ਹੈ ਉਹਨਾਂ ਨਾਲ ਤਾਂ ਹੈਗੀ ਆ ਮੈਂ ਇਨ ਟੱਚ, ਬਟ ਇੱਥੇ ਰਹਿ ਕੇ ਕਿਸੇ ਨੂੰ ਮਿਲਿਆ ਤਾਂ ਜ਼ਿਆਦਾ ਜਾਂਦਾ ਨਹੀਂ ਹੈ।
ਹੂੰ ਹੂੰ
ਹੁਣ ਤਾਂ ਪੁਲਿਸ ਵਾਲੀ ਮੇਰੇ ਜਿਹੜੇ ਆਫਿਸਰਸ ਹੈ ਉਹੀ ਮੇਰੀ ਸੋਸ਼ਲ ਸਰਕਲ ਵੀ ਕਹਿ ਸਕਦੇ ਹੋ ਬਣ ਜਾਂਦੇ, ਅਤੇ ਬਾਕੀ ਤਾਂ ਅੱਜ ਕੱਲ੍ਹ WhatsApp, social media communication ਨਾਲ ਹੀ ਇਨ ਟੱਚ ਰਹਿਣਾ ਪੈਂਦਾ।
ਹੂੰ ਹੂੰ ਮੇਨਟੇਨ ਆ ਉਹ ਸਰਕਲ ਕਾਲਜ ਵਗੈਰਾ ਦਾ ਹੈਗੇ ਇੱਕਾ ਦੁੱਕਾ ਫਰੈਂਡ ਸਾਰੇ?
ਹਾਂਜੀ ਹਾਂਜੀ ਕਦੇ ਕਦੇ ਮੌਕਾ ਮਿਲੇ ਤਾਂ ਮੈਂ ਰੀਯੂਨੀਅਨਸ 'ਚ ਵੀ ਜਾਂਦੀ ਹਾਂ, ਜੇ ਜਿਵੇਂ ਹੁੰਦਾ ਤੁਹਾਨੂੰ ਪਤਾ ਹੀ ਹੈ ਕਿ ਬੈਚਮੇਟਸ ਦੇ ਰੀਯੂਨੀਅਨ ਹੁੰਦੇ ਆ।
ਹੂੰ ਹਾਂਜੀ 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 ਪਰ ਉੱਥੇ ਉੱਥੇ ਫਿਰ ਸੈਂਟਰ ਆਫ ਅਟਰੈਕਸ਼ਨ ਹੋ ਜਾਂਦੇ ਹੋ, ਥੋੜਾ ਜਿਹਾ ਇੱਕ ਹਾਈਪ ਤਾਂ ਮਿਲਦੀ ਹੈ।
ਮੈਂ ਨਹੀਂ ਜੀ, I think see, they do, they feel proud ਕਿ ਉਹਨਾਂ ਦੇ ਨਾਲ ਦਾ ਕੋਈ ਆਫਿਸਰ।
ਹੂੰ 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 ਹਾਂ, ਉਹਨੂੰ ਪ੍ਰਾਊਡ ਵੀ ਕਹਿ ਸਕਦੇ ਹੋ ਤੁਸੀਂ।
ਯੈਸ, ਬਟ ਜਦੋਂ ਉਸ ਤਰ੍ਹਾਂ ਦੇ ਮਾਹੌਲ 'ਚ ਹੋ ਤਾਂ ਫਿਰ ਬਿਲਕੁਲ ਸਕੂਲ ਟਾਈਮ 'ਚ ਜਾਂ ਕਾਲਜ ਟਾਈਮ 'ਚ ਤੁਸੀਂ ਪਹੁੰਚ ਜਾਂਦੇ ਹੋ। ਸਗੋਂ ਸਾਨੂੰ ਵਧੀਆ ਲੱਗਦਾ ਕਿ we feel part of that whole setup again, ਤੇ ਕਦੇ ਉਸ ਤਰ੍ਹਾਂ ਸਟਾਰ ਵਾਲੀ ਇਸ ਤਰ੍ਹਾਂ ਕੁਝ ਨਹੀਂ ਹੁੰਦਾ।
ਹੂੰ ਹਾਂਜੀ ਹਾਂਜੀ ਤੁਹਾਨੂੰ ਤੁਹਾਨੂੰ ਲੱਗਦਾ ਕਿ ਪੁਲਿਸ ਨੂੰ ਲੈ ਕੇ ਜਿਹੜੀ ਇੱਕ ਲੋਕਾਂ ਦੇ ਮਨਾਂ ਦੇ ਵਿੱਚ ਪਰਸੈਪਸ਼ਨ ਸੀਗੀ, ਉਹ ਜਿਵੇਂ ਜਿਵੇਂ ਹੁਣ ਸਮਾਂ ਬਦਲ ਰਿਹਾ, ਜਿਵੇਂ ਆਪਾਂ ਗੱਲ ਕੀਤੀ ਕਿ ਸਰ ਬੈਠੇ ਨਹੀਂ ਹੈਗੇ, ਸਰ ਬਿਜ਼ੀ ਨੇ, ਕੋਈ ਮੀਟਿੰਗ ਚੱਲ ਰਹੀ ਹੈ, ਜਿਵੇਂ ਤੁਸੀਂ ਕਿਹਾ ਕਿ ਹੁਣ ਬਹੁਤ ਟਰਾਂਸਪੇਰੈਂਟ ਹੋ ਗਿਆ, ਇੱਦਾਂ ਨਹੀਂ ਕੀਤਾ ਜਾ ਸਕਦਾ, ਬੜਾ ਚੈੱਕ ਆ, ਇਹ ਹੈ, ਉਹ ਆ, ਲੋਕਾਂ ਦੇ ਮਨਾਂ ਦੇ ਵਿੱਚ ਪਰਸੈਪਸ਼ਨ ਬਦਲ ਰਹੀ ਹੈ।
ਹੂੰ
ਆਮ ਬੰਦੇ ਨੂੰ ਲੱਗਦਾ ਕਿ ਹਾਂ ਯਾਰ, ਇਹ ਇਹ ਸਾਡੇ ਵਰਗੇ ਨੇ, ਇੱਕ ਅਹੁਦੇ 'ਤੇ ਬੈਠੇ ਨੇ, ਸਾਡੇ ਦੇ ਲਈ ਇਹ ਹੈਗੇ ਨੇ।
ਸੀ, ਮੈਂ ਤਾਂ ਇਹ ਕਹਾਂਗੀ ਕਿ ਜਦੋਂ ਤੱਕ ਸਾਨੂੰ ਲੋਕੀ ਫੇਸ ਟੂ ਫੇਸ ਨਾ ਮਿਲਣ, ਸ਼ਾਇਦ ਇੱਦਾਂ, ਜਾਂ ਜਿਵੇਂ ਤੁਸੀਂ ਕਿਹਾ ਕਿ ਅੱਧੀ ਚੀਜ਼ਾਂ ਅੱਜਕੱਲ੍ਹ ਸੋਸ਼ਲ ਮੀਡੀਆ ਡਰਿਵਨ ਹੁੰਦੀਆਂ, ਬਟ ਜਦੋਂ ਤੱਕ ਤੁਸੀਂ ਆਪ ਵਿਚਰੋ, ਪਬਲਿਕ ਨੂੰ ਮਿਲੋ ਅਤੇ ਜਦੋਂ ਐਕਸੈਸਿਬਲ ਹੋ ਤਾਂ ਆਪਣੇ ਆਪ ਹੌਲੀ ਹੌਲੀ ਇਹ ਦਿਮਾਗ 'ਚੋਂ ਜਾਏਗਾ।
ਹੂੰ ਹਾਂਜੀ।
ਕਿਉਂਕਿ ਮੈਨੂੰ ਤਾਂ ਪਰਸਨਲੀ ਲੱਗਦਾ ਕਿ ਹੁਣ ਤਾਂ ਸਾਨੂੰ ਬੜੀ ਕਲੀਅਰ ਡਾਇਰੈਕਸ਼ਨਸ ਹੈ ਕਿ we have to be absolutely accessible to public. Phone ਸਾਡੇ ਔਨ ਹੈ, ਜੇ ਅਸੀਂ ਨਹੀਂ ਇੱਥੇ ਤਾਂ ਤੁਸੀਂ, ਮੈਨੂੰ ਇੰਨੀ ਪਬਲਿਕ ਦੇ ਸਾਰਾ ਟਾਈਮ ਫੋਨ ਆਉਂਦੇ, ਕੋਈ ਜੇ ਕਈ ਵਾਰ ਲੱਗਦਾ ਸੀ ਬਾਹਰ ਵੇਟ ਕਰ ਰਹੇ, then they message me ਕਿ ਅਸੀਂ ਜੀ ਬਾਹਰ ਵੇਟ ਕਰ ਰਹੇ, ਸਾਨੂੰ ਬੁਲਾਓ।
ਹੂੰ ਅੱਛਾ। ਹੂੰ ਤੁਸੀਂ ਬਹੁਤ ਸੌਖਾ ਕੀਤਾ ਹੋਇਆ।
So things are very different now.
ਇਹ ਸਾ- ਸਾਰੇ ਆਫੀਸਰ ਨਹੀਂ ਇਦਾਂ ਕਰਦੇ, ਤੁਸੀਂ ਵਧੀਆ ਜੇ ਕੀਤਾ ਇਦਾਂ।
ਇਹ I think it ਮੈਂ ਤਾਂ ਐਗਜ਼ਾਮਪਲ ਦੇ ਰਹੀ ਹਾਂ ਕਿ ਮੈਨੂੰ ਤਾਂ ਇੱਦਾਂ ਆਉਂਦੇ ਆ ਮੈਸੇਜਸ ਜਾਂ ਕਾਲਸ, ਬਾਕੀਆਂ ਦਾ ਮੈਂ ਕਹਿ ਨਹੀਂ ਸਕਦੀ, ਬਟ ਉਹ ਜ਼ਮਾਨੇ ਮੈਨੂੰ ਤਾਂ ਲੱਗਦਾ ਚਲੇ ਗਏ ਕਿ ਤੁਸੀਂ ਕਹਿ ਸਕਦੇ ਹੋ।
ਹਾਂ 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 ਹੂੰ ਤੁਹਾ- ਤੁਹਾਡੀ ਕਦੇ ਯੂਪੀਐਸਸੀ ਦੇ ਵਿੱਚ ਇਸ ਇਸ ਪਾਸੇ ਯੂਨੀਫਾਰਮ ਦੇ ਵਿੱਚ ਆਉਣ ਤੋਂ ਪਹਿਲਾਂ ਕਦੇ ਕੋਈ ਪਬਲਿਕ ਪੁਲਿਸ ਡੀਲਿੰਗ ਵਗੈਰਾ ਰਹੀ ਤੁਹਾਡੀ ਆਪਣੀ?
ਬਿਲਕੁਲ ਵੀ ਨਹੀਂ, ਨੋ, ਨਾਟ ਐਟ ਆਲ।
ਕਦੇ ਕਿਤੇ? ਕਦੇ ਕੋਈ ਚਲਾਨ, ਕਦੇ ਕੁਛ, ਕਦੇ ਨਹੀਂ?
ਚਲਾਨ ਮੇਰਾ ਇੱਕ ਵਾਰੀ ਹੋਣ ਲੱਗਾ ਸੀ ਜਲੰਧਰ, ਮੈਂ ਕੋਚਿੰਗ ਲੈ ਰਹੀ ਸੀ ਜਦੋਂ U P S C the, but that traffic ਵਾਲੇ, ਇਨਫੈਕਟ ਮੈਂ ਉਹਨੂੰ ਦੱਸਿਆ ਕਿ ਮੈਂ ਕੋਚਿੰਗ ਲੈਣ ਉੱਥੋਂ ਹੀ ਆ ਰਹੀ ਹਾਂ, ਤਾਂ ਹੀ ਵਾਸ ਕਾਈਂਡ ਇਨਫ ਕਿ ਉਹਨਾਂ ਨੇ ਮੇਰਾ ਚਲਾਨ ਨਹੀਂ ਕੀਤਾ, but otherwise that is my one single exposure with police.
ਜਲੰਧਰ। ਹੂੰ ਤੁਹਾਨੂੰ ਵੈਸੇ ਲੱਭ ਕੇ ਮਿਲਣਾ ਚਾਹੀਦਾ ਕਿਤੇ ਉਹਨਾਂ ਨੂੰ ਦੁਬਾਰਾ ਹੁਣ।
ਬਹੁਤ ਪੁਰਾਣੀ ਗੱਲ ਹੋ ਗਈ ਹੁਣ ਤਾਂ, but he was kind enough, ਉਹਨਾਂ ਨੇ ਮੇਰਾ ਨਹੀਂ ਚਲਾਨ ਕੀਤਾ।
ਹਾਂ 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 ਜਿਹੜੇ ਯੂਪੀਐਸਸੀ ਬੱਚੇ ਕਰਨਾ ਚਾਹੁੰਦੇ ਨੇ ਜਾਂ ਕਰ ਰਹੇ ਨੇ ਜਾਂ ਸੋਚ ਰਹੇ ਨੇ, ਹੁਣ ਤਾਂ ਬੱਚੇ ਟੈਂਥ ਦੇ ਵਿੱਚ ਹੀ ਪਲਾਨ ਕਰਨ ਲੱਗ ਜਾਂਦੇ ਆ, ਉਸ ਤੋਂ ਵੀ ਪਹਿਲਾਂ ਪੇਰੈਂਟਸ ਸੋਚਣ ਲੱਗ ਜਾਂਦੇ, ਉਹ ਉਹਨਾਂ ਦੇ ਲਈ ਤੁਹਾਡੇ ਤੁਸੀਂ ਕੀ ਆਪਣੇ ਤਜਰਬੇ ਚੋਂ ਕੱਢਦੇ ਹੋ?
ਮੈਨੂੰ ਤਾਂ ਜੀ ਇਹ ਲੱਗਦਾ ਹੈ ਕਿ U P S C, as everybody knows, is a very very tough examination. ਤਾਂ ਉਹਦੀ ਤਿਆਰੀ ਲਈ ਤੁਹਾਨੂੰ ਇੱਕ ਚੀਜ਼ ਹਮੇਸ਼ਾ ਮਾਈਂਡ 'ਚ ਰੱਖਣੀ ਚਾਹੀਦੀ ਕਿ ਆਪਣਾ ਇੱਕ ਬੈਕਅਪ ਪਲਾਨ ਜ਼ਰੂਰ ਰੱਖੋ, there must be a plan B. ਮੈਂ ਆਪਣਾ ਐਗਜ਼ਾਮਪਲ ਦੇ ਕੇ ਕਹਿ ਸਕਦੀ ਹਾਂ ਕਿਉਂਕਿ ਮੇਰੇ ਮਾਈਂਡ 'ਚ ਏਮ ਤਾਂ ਯੂ ਪੀ ਐਸ ਸੀ ਸੀਗਾ, ਬਟ ਸਿੰਸ ਆਈ ਥਾਟ ਕਿ ਕੋਈ ਜੋਬ ਸਿਕਿਉਰਿਟੀ ਹੋਣੀ ਚਾਹੀਦੀ ਹੈ, ਇਸ ਦੇ ਨਾਲ ਦੇ ਨਾਲ ਫਿਰ ਮੈਂ ਬੈਂਕਸ ਦੇ ਐਗਜ਼ਾਮ ਵੀ ਦਿੰਦੀ ਰਹੀ, because I was from arts background, ਤਾਂ ਮੇਰਾ ਕੋਈ ਨਾਨ ਮੈਡ ਵਗੈਰਾ ਨਹੀਂ ਸੀਗਾ।
ਹੂੰ ਹਾਂਜੀ ਹਾਂਜੀ ਹੂੰ ਹੂੰ ਹੂੰ
ਔਰ ਜਿਹੜੇ ਵੀ ਤੁਸੀਂ ਆਪਸ਼ਨ ਸਿਲੈਕਟ ਕਰੋ, ਉਹ ਉਹ ਏਰੀਆ ਆਫ ਇੰਟਰਸਟ ਜ਼ਰੂਰ ਹੋਏ ਤੁਹਾਡਾ, ਕਿਉਂਕਿ ਕਿਸੇ ਦੇ ਕਹਿਣ 'ਤੇ ਕਿ ਜੋ ਫਲਾਨਾ ਸਬਜੈਕਟ ਬੜਾ ਸਕੋਰਿੰਗ ਹੈ, ਤੁਸੀਂ ਇੱਦਾਂ ਦਾ ਸਬਜੈਕਟ ਰੱਖ ਲਓ, ਸੋ ਉਹ ਮੈਨੂੰ ਲੱਗਦਾ ਹੈ it will not work in the long run, because ਇਹਦੇ 'ਚ ਬਹੁਤ ਪੜ੍ਹਨਾ ਪੈਂਦਾ ਅਤੇ ਜੇ ਤੁਸੀਂ ਇੱਦਾਂ ਦਾ ਸਬਜੈਕਟ ਰੱਖ ਲਓ ਜਿਹੜਾ ਤੁਹਾਡਾ ਏਰੀਆ ਆਫ ਇੰਟਰਸਟ ਦਾ ਹੈ ਹੀ ਨਹੀਂ, ਸੋ ਆਈ ਪਰਸਨਲੀ ਫੀਲ ਕਿ ਬੱਚਿਆਂ ਨੂੰ ਉਹ ਨਹੀਂ ਲੈਣਾ ਚਾਹੀਦਾ।
ਠੀਕ ਹੈ। ਇਦਾਂ ਹੀ ਲੋਕ ਕਰਦੇ ਆ ਬਹੁਤੇ ਕਰਕੇ।
ਔਰ ਬਹੁਤ ਜ਼ਿਆਦਾ ਹਰ ਤਰਫ ਦੀ ਗਾਈਡੈਂਸ ਨਾਲੋਂ ਇੱਕ ਦੋ ਜਗ੍ਹਾ ਪੁੱਛ ਲਓ, don't go everywhere. ਕੋਈ ਕਹਿੰਦਾ ਦਿੱਲੀ ਜਾ ਕੇ ਪੜ੍ਹਾ ਕੋਚਿੰਗ ਲਓ, ਕੋਈ ਚੰਡੀਗੜ੍ਹ।
ਤੁਸੀਂ ਤੁ- ਤੁਸੀਂ ਦਿੱਲੀ ਲਈ?
ਮੈਂ ਚੰਡੀਗੜ੍ਹ ਲਈ ਜੀ।
ਚੰਡੀਗੜ੍ਹ ਲਈ।
ਹਾਂਜੀ, ਹਾਂ, ਸੋ ਮੈਂ ਤਾਂ ਆਪਣਾ ਚੰਡੀਗੜ੍ਹ ਤੋਂ ਹੀ ਤਿਆਰੀ ਕੀਤੀ ਹੈ।
ਨਾਮ ਦਿੱਲੀ ਦਾ ਹੀ ਲੋਕਾਂ ਨੂੰ ਹੁੰਦਾ ਬਹੁਤਾ ਕਰਕੇ। ਥੋ ਥੋੜਾ ਜਿਹਾ ਇੰਟਰਵਿਊ ਵਗੈਰਾ ਦਾ ਦੱਸ ਸਕਦੇ ਹੋ ਕਿੱਦਾਂ ਦਾ ਸੀਗਾ, ਕਿ ਕਿਵੇਂ, ਜੇ ਕੁਝ ਯਾਦ ਹੋਵੇ?
ਇੰਟਰਵਿਊ ਬਹੁਤ ਜ਼ਿਆਦਾ ਤਾਂ ਮੈਨੂੰ ਯਾਦ ਨਹੀਂ, ਬਟ ਬੜੇ ਕੰਫਰਟੇਬਲ ਇਨਵਾਇਰਮੈਂਟ 'ਚ ਮੇਰਾ ਤਾਂ ਹੋਇਆ ਸੀਗਾ।
ਨਹੀਂ, ਜਿਵੇਂ ਉਹ ਦਿਖਾਇਆ ਜਾਂਦਾ ਵਾ ਕਿ ਬੜਾ ਚਾਰ ਪੰਜ ਬੈਠੇ ਹੁੰਦੇ ਨੇ, ਜ਼ਬਰਦਸਤ ਤਰੀਕੇ, ਸਵਾਲ ਤੇ ਸਵਾਲ ਹੀ ਇਹ।
ਬੋਰਡ ਆਫ ਮੈਮ ਨਹੀਂ ਜੀ, ਇਹ, ਉਹਨਾਂ ਦਾ ਵੀ ਬੜਾ ਟੈਕਨੀਕ ਹੁੰਦੀ ਹੈ। It is also surprise element from their side also. ਉਹ ਵੱਖ-ਵੱਖ ਫੀਲਡ ਆਫ ਲਾਈਫ ਦੇ ਜਿਹੜੇ ਯੂ ਪੀ ਐਸ ਸੀ ਦੇ ਮੈਂਬਰਸ ਹੁੰਦੇ, ਉਹ ਤੁਹਾਡਾ ਵੀ ਦੇਖਦੇ how you are responding.
ਹਾਂਜੀ ਹਾਂਜੀ।
ਜੇ ਉਹਨਾਂ ਨੂੰ ਲੱਗੇ ਕਿ ਤੁਸੀਂ ਪੈਨਿਕ ਕਰ ਰਹੇ ਹੋ, then they try to exert more pressure. ਜੇ ਤੁਸੀਂ ਕਾਮ ਐਂਡ ਕੰਪੋਜ਼ ਰਹੋ ਤਾਂ ਸਮਟਾਈਮਸ ਉਹਨਾਂ ਦਾ ਵੀ ਮੂਡ ਹੁੰਦਾ ਵੀ ਕਿਸ ਸਟਰੀਮ 'ਚ ਜਾਣਾ।
ਓਕੇ। ਹੂੰ ਹੂੰ ਤਾਂ ਕੀ ਕੁਛ ਕੋਈ ਇੱਕ ਅੱਧੀ ਚੀਜ਼ ਜੇ ਕੁਛ ਯਾਦ ਹੋਵੇ?
ਮੈਨੂੰ ਇੰਨਾ ਯਾਦ ਹੈ ਕਿ ਜਦੋਂ ਮੈਂ ਇੱਕ ਇੰਟਰਵਿਊ ਦਿੱਤਾ ਸੀ, ਸ਼ਾਇਦ ਉਸ ਦਿਨ ਇੰਡੀਆ ਪਾਕਿਸਤਾਨ ਦਾ ਕੁਝ ਸੀਗਾ, ਵਰਲਡ ਕੱਪ ਕ੍ਰਿਕਟ ਦਾ।
ਹੂੰ। ਅੱਛਾ।
So one of the U P S C members was in a very jolly mood type ਕਿ ਅੱਜ ਤਾਂ ਇੰਡੀਆ ਜਿੱਤੇਗਾ, ਕੁਛ ਇੱਦਾਂ। ਮੈਨੂੰ ਇੰਨਾ ਥੋੜ੍ਹਾ ਬਹੁਤ ਯਾਦ ਹੈ। ਸੋ ਕ੍ਰਿਕਟ ਦੀ ਥੋੜ੍ਹੀ ਬਹੁਤ ਗੱਲਾਂ ਕੀਤੀਆਂ ਸੀ ਔਰ ਮੋਹਾਲੀ, since I was staying there, ਅਤੇ ਮੈਨੂੰ ਬੁੱਕਸ ਬਾਰੇ ਪੁੱਛਿਆ ਸੀ, ਕੋਈ ਰਾਈਟਰਸ ਬਾਰੇ। ਸੋ ਮੇਰਾ ਤਾਂ ਕਾਫੀ ਸਮੂਥ ਹੀ ਰਿਹਾ ਸੀਗਾ।
ਕ੍ਰਿਕਟ ਵਗੈਰਾ ਦਾ ਤੁਸੀਂ ਹੈ ਕੁਝ ਦੇਖਦੇ ਵਗੈਰਾ ਕਿ ਦੇਖਦੇ?
ਉਸ ਟਾਈਮ ਥੋੜ੍ਹਾ ਬਹੁਤ ਦੇਖਦੀ ਸੀ, ਹੁਣ ਤਾਂ ਬਿਲਕੁਲ ਨਹੀਂ।
ਹੂੰ। ਲੱਕ ਫੈਕਟਰ ਵੀ ਹੈਗਾ ਅਪਨੀਤ ਜੀ?
ਸੀ, ਡੈਸਟਨੀ ਤਾਂ ਮੈਂ ਡੈਫੀਨੇਟਲੀ ਕਵਾਂਗੀ, ਕਿਉਂਕਿ ਇੰਨੇ ਜ਼ਿਆਦਾ ਬੱਚੇ ਇਹਦੀ ਤਿਆਰੀ ਕਰਦੇ, ਪਰ ਮਿਹਨਤ ਤੋਂ ਬਿਨਾਂ ਤਾਂ ਲੱਕ ਨਹੀਂ ਤੁਸੀਂ ਕਹਿ ਸਕਦੇ।
ਤੁਸੀਂ ਲੱਗਦਾ, ਹਾਂ ਹਾਂਜੀ। ਹੂੰ ਹੂੰ।
ਇਹ ਐਗਜ਼ਾਮ ਅਕੇਲਾ ਲੱਕ ਨਹੀਂ ਪਾਸ ਕਰਾ ਸਕਦਾ, ਕਿਉਂਕਿ ਇਹਦੇ 'ਚ ਪੜ੍ਹਾਈ ਦੀ ਤਪੱਸਿਆ ਤਾਂ ਬਹੁਤ ਹੈ।
ਠੀਕ ਹੈ। ਅੱਛਾ, ਜਿਵੇਂ ਜਿਵੇਂ ਇਹ ਇਹ ਚੀਜ਼ ਕਹੀ ਜਾਂਦੀ ਹੈ ਕਿ ਪੰਦਰਾਂ ਪੰਦਰਾਂ ਘੰਟੇ, ਕੋਈ ਤਾਂ ਵੀਹ ਵੀਹ ਵੀ ਕਹੀ ਜਾਂਦਾ, ਕਿਵੇਂ ਇਹਦਾ ਹੁੰਦਾ ਵਾ? ਤੁਸੀਂ ਬੈਟਰ ਦੱਸ ਸਕਦੇ ਹੋ।
ਸੀ, ਮੈਂ ਤਾਂ ਆਪਣਾ ਦੱਸ ਸਕਦੀ ਹਾਂ ਕਿ ਜੀ ਮੈਂ ਦਿਨ 'ਚ, ਕਿਉਂਕਿ ਸਾਲ ਦਾ ਟਾਈਮ ਤੁਹਾਡੇ ਕੋਲ ਹੁੰਦਾ ਹੈ, ਜੇ ਤੁਸੀਂ ਪਲੈਨਿੰਗ ਪ੍ਰੋਪਰਲੀ ਕਰ ਲਓ, ਜੇ ਸ਼ੁਰੂ 'ਚ ਵੀ ਤੁਸੀਂ ਛੇ ਘੰਟੇ ਵੀ ਡੇਲੀ ਪੜ੍ਹ ਲਓ, ਫਿਰ ਤਾਂ ਇਵੈਂਚੁਅਲੀ ਤਾਂ ਤੁਹਾਨੂੰ ਬਾਰਾਂ ਘੰਟੇ ਲਾਸਟ ਡੇਜ਼ 'ਚ ਪੜ੍ਹਨਾ ਹੀ ਪਏਗਾ।
ਹਾਂਜੀ। ਹੂੰ ਹੂੰ
ਪਰ ਵੀਹ ਘੰਟੇ I think long term ਤਾਂ ਤੁਸੀਂ ਸਸਟੇਨ ਨਹੀਂ ਕਰ ਸਕਦੇ।
ਹੂੰ
ਬਟ ਜੇ ਤੁਸੀਂ ਕੰਸਿਸਟੈਂਟਲੀ ਨਾ ਪੜ੍ਹਿਆ, ਲਾਸਟ 'ਚ ਤਾਂ ਇੰਨਾ ਜ਼ਿਆਦਾ ਕੁਝ ਕਵਰ ਕਰਨਾ ਔਖਾ ਹੁੰਦਾ। ਸੋ ਮੈਂ ਹੋਰ ਵੀ ਕਾਫੀ ਟੋਪਰਸ ਤੋਂ ਪਤਾ ਕੀਤਾ ਹੈ ਕਿ ਉਹ ਛੇ ਛੇ ਘੰਟੇ ਪੜ੍ਹ ਕੇ ਐਂਡ ਤੱਕ ਵੀ ਛੇ ਘੰਟੇ 'ਚ ਉਹਨਾਂ ਨੇ ਕੱਢ ਲਿਆ।
ਹੂੰ। ਜਿਹੜਾ ਉਹ ਮਤਲਬ ਇਹ ਜ਼ਰੂਰੀ ਨਹੀਂ ਹੈ ਕਿ ਤੁਸੀਂ ਪੰਦਰਾਂ ਪੰਦਰਾਂ ਘੰਟੇ ਰੱਟੇ ਮਾਰ ਰਹੇ ਹੋ ਬੈਠੇ ਹੋ।
ਕੰਸਿਸਟੈਂਸੀ is the key. ਨਹੀਂ ਜੀ, ਥੋ ਨਹੀਂ ਨਹੀਂ, ਇਹ ਚੱਲ ਹੀ ਨਹੀਂ ਸਕਦਾ, Because ਇਹਦੇ 'ਚ ਕੋਈ ਫਿਕਸ ਸਿਲੇਬਸ ਹੀ ਨਹੀਂ ਹੈ।
ਹਾਂ ਹਾਂ। ਹੂੰ ਹੂੰ ਹੂੰ।
ਤਾਂ ਤੁਹਾਨੂੰ ਥੋੜ੍ਹੀ ਆਪਣੀ ਕਰੰਟ ਰਿਐਲਿਟੀ ਨਾਲ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਦੁਨੀਆ 'ਚ ਹੋ ਕੀ ਰਿਹਾ। ਇਕੱਲੇ ਬੁੱਕਸ ਨਾਲ ਨਹੀਂ ਚੱਲ ਸਕਦਾ, you must have your common sense also.
ਇਹ ਤੁਸੀਂ ਫਿਰ ਜਦੋਂ ਇਹਦੇ ਵਿੱਚ ਸਰਵਿਸ ਦੇ ਵਿੱਚ ਆਏ ਹੋ ਤਾਂ ਤੁਸੀਂ ਸਭ ਤੋਂ ਪਹਿਲੀ ਪੋਸਟਿੰਗ ਤੁਹਾਡੀ ਕਿੱਥੇ ਰਹੀ ਹੈ?
ਮੇਰੀ ਜੀ ਅੰਡਰ ਟ੍ਰੇਨਿੰਗ ਮੈਂ ਜਲੰਧਰ ਪੁਲਿਸ ਕਮਿਸ਼ਨਰੇਟ 'ਚ ਰਹੀ ਹਾਂ।
ਹੂੰ ਉਹ ਵੀ ਤੁਹਾਡੇ ਲਈ ਇਤਫਾਕ ਸੀਗਾ, ਤੁਸੀਂ ਜਲੰਧਰ ਹੀ ਜਿਵੇਂ ਦੱਸ ਰਹੇ।
ਤੇ ਯੈਸ, ਮੇਰੀ ਜੀ ਹਾਂਜੀ, ਮੇਰੀ ਸਾਰਾ ਬਚਪਨ ਜਲੰਧਰ ਦਾ ਹੈ।
ਤੁਸੀਂ ਪੜ੍ਹੇ ਵੀ ਮੈਂ ਕਿਹਾ ਜਲੰਧਰ?
ਮੈਂ ਏਪੀਜੇ ਸਕੂਲ 'ਚ ਪੜ੍ਹੀ ਹਾਂ ਤੇ ਯੈਸ, ਜਦੋਂ ਮੈਨੂੰ ਉੱਥੇ ਟ੍ਰੇਨਿੰਗ ਲਈ ਭੇਜਿਆ ਗਿਆ ਤਾਂ it was like a home coming for me, ਕਿਉਂਕਿ ਮੇਰਾ ਸਕੂਲ ਉੱਥੇ ਸੀ, ਮੇਰੇ ਸਾਰੇ ਬਚਪਨ ਦੇ ਫਰੈਂਡਸ ਉੱਥੇ ਸੀਗੇ।
ਹੂੰ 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 ਸਭ ਤੋਂ ਜ਼ਿਆਦਾ ਮਾਣ ਵਾਲੀ ਕਿਹੜਾ ਮੂਮੈਂਟ ਸੀਗਾ ਜਦੋਂ ਤੁਸੀਂ ਪੇਪਰ ਕਰੈਕ ਕਰਦੇ ਹੋ, ਜਾਂ ਸਭ ਤੋਂ ਪਹਿਲਾਂ ਕਿਹਨੂੰ ਦੱਸਿਆ, ਜਾਂ ਕਿ ਤੁਹਾਨੂੰ ਕਿਸੇ ਤੋਂ ਪਤਾ ਲੱਗਿਆ, ਜਾਂ ਇਮੋਸ਼ਨਲ ਪੱਖ?
ਸਭ ਤੋਂ ਪਹਿਲਾਂ ਜੀ ਮੇਰੇ ਮਦਰ ਨੇ ਮੈਨੂੰ ਫੋਨ ਕੀਤਾ ਸੀਗਾ। So obviously I think parents ਤੋਂ ਉੱਪਰ ਤਾਂ ਕਿਸੇ ਨੂੰ।
ਉਹਨਾਂ ਨੇ ਦੇਖਿਆ ਸੀ ਰਿਜ਼ਲਟ ਤੁਹਾਡੇ?
ਹਾਂਜੀ, ਮੈਂ ਉਸ ਟਾਈਮ ਜਿਵੇਂ ਮੈਂ ਦੱਸਿਆ ਬੈਂਕ 'ਚ ਟ੍ਰੇਨਿੰਗ ਕਰ ਰਹੀ ਸੀ, ਤਾਂ ਮੈਂ ਉਦੋਂ ਹਰਿਆਣਾ 'ਚ ਕੋਈ ਇੰਦਰੀ ਕਰਨਾਲ 'ਚ ਪੈਂਦਾ ਏਰੀਆ, ਉੱਥੇ ਮੈਂ ਰੂਰਲ ਟ੍ਰੇਨਿੰਗ ਲੈ ਰਹੀ ਸੀ।
ਹਾਂਜੀ ਹਾਂਜੀ ਹਾਂਜੀ
ਸੋ ਆਈ ਸਟਿਲ ਰਿਮੈਂਬਰ ਕਿ ਮੈਂ ਬੈਂਕ 'ਚ ਕੰਪਿਊਟਰ ਸਕਰੀਨ ਦੇ ਅੱਗੇ, ਜਿਵੇਂ ਬੈਂਕਸ 'ਚ ਕਿਊਬਿਕਲ ਬਣੇ ਹੁੰਦੇ ਆ, I was sitting there when my mom called me ਕਿ ਤੇਰਾ ਹੋ ਗਿਆ।
ਹਾਂਜੀ ਹੂੰ ਹੂੰ
ਸੋ ਮੈਨੂੰ ਖੁਸ਼ੀ ਹੋਈ ਕਿ ਮੈਂ ਬੈਂਕ ਤੋਂ, ਚਲੋ this is over.
ਹੂੰ ਉਸ ਦਿਨ ਟ੍ਰੇਨਿੰਗ ਪੂਰੀ ਕੀਤੀ ਕਿ ਉਦੋਂ ਹੀ ਉੱਠ ਗਏ ਸੀਗੇ?
And ਨਹੀਂ ਜੀ, ਮੈਂ ਉੱਠ ਤਾਂ ਗਈ ਸੀ, ਬਟ ਯੈਸ, ਫਿਰ ਮੈਂ ਦੋ ਤਿੰਨ ਮਹੀਨੇ ਕਰਦੀ ਰਹੀ ਬੈਂਕ 'ਚ ਕੰਮ, ਕਿਉਂਕਿ ਥੋੜ੍ਹਾ ਗੈਪ ਹੋ ਜਾਂਦਾ ਨਾ।
ਹਾਂ, ਓਕੇ, ਹਾਂਜੀ ਹਾਂਜੀ।
ਸੋ ਇਸ ਕਰਕੇ ਮੈਂ ਉੱਥੇ ਕਰਕੇ ਹੀ ਫਿਰ ਅਗਲੀ ਜੁਆਇਨ ਕੀਤੀ ਸੀ।
ਮਦਰ ਦੇ ਨਾਲ ਤੇ ਫਾਦਰ ਦੇ ਨਾਲ ਕਿੱਦਾਂ ਦੀ ਤੁਹਾਡੀ ਇਕੁਏਸ਼ਨ ਰਹੀ ਆ? ਹੁਣ ਵੀ ਫਾਦਰ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ?
ਹਾਂਜੀ ਹਾਂਜੀ, ਆਫ ਕੋਰਸ, ਮੇਰੇ ਪੇਰੈਂਟਸ ਨੇ ਬਹੁਤ ਜ਼ਿਆਦਾ ਸਪੋਰਟ ਕੀਤਾ, because ਇਹਦੀ ਐਗਜ਼ਾਮ ਕਲੀਅਰ ਕਰਨ 'ਚ ਵੀ ਬੜਾ ਪ੍ਰੋਸੈਸ, ਮਤਲਬ ਬਹੁਤ ਜ਼ਿਆਦਾ ਤੁਹਾਨੂੰ ਸਭ ਕੁਝ ਕਾਈਂਡ ਆਫ ਛੱਡਣਾ ਹੀ ਪੈਂਦਾ।
ਹਾਂ, ਹਾਂਜੀ ਹਾਂਜੀ। ਹੂੰ
So till the time the family the support ਨਾ ਹੋਏ ਤੇ ਪੋਸੀਬਲ ਨਹੀਂ ਹੈ।
ਤੁਸੀਂ ਤੁਸੀਂ ਜਿਸ ਤਰ੍ਹਾਂ ਲੋਕਾਂ ਦੇ ਲਈ ਇੱਕ ਦਰਦ ਰੱਖਦੇ ਹੋ, ਹੈ ਨਾ, ਚਲੋ ਬਹੁਤ ਇੱਕ ਵੱਡੀ ਤੁਹਾਡੇ ਕੋਲ ਕੁਰਸੀ 'ਤੇ ਤੁਸੀਂ ਬੈਠੇ ਹੋ ਜਾਂ ਤੁਹਾਡੇ ਕੋਲ ਇੱਕ ਅਥਾਰਟੀ ਹੈ, ਹੈ ਨਾ, ਅਤੇ ਤੁਸੀਂ ਤੁਹਾਨੂੰ ਤੁਹਾਨੂੰ ਲੱਗਦਾ ਕਿ ਇਹ ਅਪਬ੍ਰਿੰਗਿੰਗ ਬਹੁਤ ਹੁੰਦੀ ਹੈ, ਕਿਉਂਕਿ ਚੀਜ਼ਾਂ ਚਲੋ ਪ੍ਰੋਫੈਸ਼ਨਲ ਤੌਰ 'ਤੇ ਤੁਹਾਨੂੰ ਜੋ ਚੀਜ਼ਾਂ ਸਿਖਾਇਆ ਜਾਂਦੀਆਂ ਉਹ ਤਾਂ ਹੁੰਦੀਆਂ ਹੀ ਨੇ, ਇੱਕ ਆਪਣੇ ਅੰਦਰ ਦਾ ਵੀ ਪੱਖ ਹੁੰਦਾ ਕਿ ਲੋਕਾਂ ਦੇ ਲਈ ਇੱਦਾਂ ਹੈਲਪ ਕੀਤੀ ਜਾਵੇ, ਆਊਟ ਆਫ ਦਾ ਵੇ ਜਾ ਕੇ ਕੁਛ ਸੋਚ ਕੇ। ਤੁਹਾਨੂੰ ਲੱਗਦਾ ਕਿ ਅਪਬ੍ਰਿੰਗਿੰਗ ਦਾ ਬਹੁਤ ਇੱਕ ਕਮਾਲ ਹੁੰਦਾ ਬੰਦੇ ਦੀ ਲਾਈਫ ਦੇ ਵਿੱਚ, ਉਹਨੂੰ ਸ਼ੇਪ ਅਪ ਕਰਨ ਦੇ ਵਿੱਚ ਜਾਂ ਹਿਊਮੈਨਿਟੀ ਉਹਦੇ ਅੰਦਰ ਭਰਨ 'ਚ?
ਸੀ, I think nature ਔਰ ਨਰਚਰ ਦੋਨੋਂ ਹੀ ਪਾਰਟ ਪਲੇ ਕਰਦੇ, ਕਿਉਂਕਿ ਕੰਪੈਸ਼ਨ ਵੀ ਇਹਨਾਂ ਸਰਵਿਸਿਜ਼ 'ਚ ਬਹੁਤ ਇੰਪੋਰਟੈਂਟ ਹੈ।
ਹੂੰ
ਔਰ ਕਿਉਂਕਿ ਮੇਰੇ ਪੇਰੈਂਟਸ ਸਰਵਿਸ ਕਲਾਸ 'ਚ ਹੀ ਸੀਗੇ ਤੇ ਮੈਂ ਦੇਖਿਆ ਉਹਨਾਂ ਦੀ ਪਬਲਿਕ ਡੀਲਿੰਗ ਬਚਪਨ ਤੋਂ ਹੀ ਮੈਂ ਦੇਖ ਰਹੀ ਸੀ ਕਿ ਸਾਰਾ ਟਾਈਮ ਉਹਨਾਂ ਨੂੰ ਵੀ ਇਸ ਤਰ੍ਹਾਂ ਦੇ ਕੁਛ ਕੁਛ ਹੁੰਦਾ ਸੀ।
ਹਾਂਜੀ।
ਸੋ ਯੈਸ, I think ਇਹ ਬਟ ਸਾਡੀ ਟ੍ਰੇਨਿੰਗਸ 'ਚ ਵੀ ਸਾਨੂੰ ਬੜਾ ਕੁਝ ਸਿਖਾਇਆ ਜਾਂਦਾ ਹੈ, ਇਕੱਲਾ ਤੁਸੀਂ ਫੈਮਿਲੀ 'ਤੇ ਨਹੀਂ ਕਹਿ ਸਕਦੇ।
ਹੂੰ ਹਾਂ ਹਾਂ ਹਾਂ।
ਤੇ ਐਜ਼ ਐਨ ਇੰਡੀਵਿਜੂਅਲ ਤੁਹਾਡੀ ਕੁਝ ਕੁਆਲਿਟੀਜ਼ ਤਾਂ ਹੋਣੀ ਚਾਹੀਦੀਆਂ, ਨਹੀਂ ਤਾਂ ਤੁਸੀਂ ਕਿਵੇਂ ਸਰਵਾਈਵ ਕਰੋਗੇ? ਤਾਂ ਹੈ ਹੀ ਸਾਡੀ ਪਬਲਿਕ ਡੀਲਿੰਗ ਜੌਬਸ, ਤੇ ਜੇ ਅੱਜ ਕੱਲ੍ਹ ਦੇ ਟਾਈਮ 'ਚ ਕੰਪੈਸ਼ਨ ਨਹੀਂ ਰੱਖੋਗੇ, because public is also very much aware, ਉਹਨਾਂ ਨੂੰ ਵੀ ਪਤਾ ਹੈ ਵੀ ਕੌਣ ਗਲਤ ਕਰ ਰਿਹਾ, ਤੇ they know how many forums to approach.
ਹੂੰ ਹਾਂਜੀ ਹਾਂਜੀ।
ਤੋ ਹਾਂ, ਮੈਨੂੰ ਲੱਗਦਾ ਕਿ ਮੇਰੇ 'ਚ ਕਾਫੀ ਜ਼ਿਆਦਾ ਪੇਸ਼ੈਂਸ ਹੈ, ਕੰਪੈਸ਼ਨ ਹੈ ਲੋਕਾਂ ਦੀ ਗੱਲ ਸਮਝਣ ਲਈ। ਸੋ ਯੈਸ, it helps.
ਤੁਸੀਂ ਵੀ ਇਹ ਸੋਚਦੇ ਹੋ ਕਿ ਆਪਣੇ ਬੱਚਿਆਂ ਦੇ ਵਿੱਚ ਇੱਦਾਂ ਦੇ ਜੋ ਜਿਵੇਂ ਤੁਹਾਡੀ ਅਪਬ੍ਰਿੰਗਿੰਗ, ਤੁਸੀਂ ਕਹਿੰਦੇ ਹੋ ਕਿ ਪੇਰੈਂਟਸ ਬਹੁਤ ਜ਼ਿਆਦਾ ਪਬਲਿਕ ਡੀਲਿੰਗ ਜਾਂ ਇਹ ਤਾਂ ਤੁਹਾਨੂੰ ਵੀ ਉਹ ਦੇਖਣਗੇ, ਹੁਣ ਤਾਂ ਫਾਦਰ ਦੇ ਪੱਖ ਤੋਂ ਹੋਵੇ ਆਈਏਐਸ ਨੇ, ਮਦਰ ਆਈਪੀਐਸ, ਤਾਂ ਬੱਚੇ ਦੇ ਉੱਤੇ ਇਹਨਾਂ ਚੀਜ਼ਾਂ ਦਾ ਅਸਰ ਨਾ ਹੋਵੇ, ਕਿਉਂਕਿ ਬੱਚੇ ਇੱਕ ਉਸ ਤਰ੍ਹਾਂ ਦੇ ਮਾਹੌਲ 'ਚ ਲਾਰਜਰ ਦੈਨ ਲਾਈਫ ਜਿਵੇਂ ਦਿਖਾਇਆ ਜਾਂਦਾ, ਉੱਦਾਂ ਦੇ ਮਾਹੌਲ 'ਚ ਨੇ, ਗਰਾਊਂਡਡ ਰਹਿਣ, ਕੁਛ ਇੱਦਾਂ ਦਾ ਹੁੰਦਾ ਵਾ?
ਹੂੰ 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 ਸੀ, ਇਹ ਐਜ਼ ਅ ਬਿਊਰੋਕਰੈਟਿਕ ਕਪਲ ਇਹ ਤੁਹਾਡੇ ਕੰਸਰਨ ਤਾਂ ਹੁੰਦਾ ਹੈ ਕਿ ਤੁਹਾਡਾ ਬੱਚਾ ਉਸ ਤਰ੍ਹਾਂ ਨਾ ਅਫੈਕਟ ਹੋ ਜਾਏ, ਬਟ I would say ਕਿ ਸਾਡੀ ਬੇਟੀ ਹੈ ਇੱਕ, ਛੋਟੀ ਹੈ, ਸ਼ੀ ਸੈਵਨ ਇਅਰਸ ਓਲਡ, ਤੇ ਰਾਦਰ ਮੈਨੂੰ ਤਾਂ ਲੱਗਦਾ ਕਿ she is very strong emotionally ਕਿ ਉਹ ਇੰਨੇ ਛੋਟੀ ਏਜ ਤੋਂ ਹੀ she is not living with me, ਆਪਣੇ ਫਾਦਰ ਨਾਲ ਰਹਿੰਦੀ।
ਹਾਂਜੀ ਹਾਂਜੀ। ਹੂੰ
ਸ਼ੁਰੂ 'ਚ ਮੇਰੇ ਕੋਲ ਸੀ, ਫਿਰ ਮੇਰੇ ਹਸਬੈਂਡ ਕਿਤੇ ਹੋਰ ਪੋਸਟਡ ਸੀ, ਤਾਂ ਉਹ ਮੈਂ ਤਾਂ ਉਹਨੂੰ ਹਮੇਸ਼ਾ ਇਹੀ ਕਹਿੰਦੀ ਹਾਂ ਕਿ you are so strong ਕਿ ਤੂੰ ਆਪਣੇ ਮਮਾ ਦੇ ਬਿਨਾਂ ਇੰਨੀ ਦੂਰ ਰਹਿੰਦੀ ਹੈ।
ਹੂੰ ਹੂੰ ਹਾਂਜੀ। ਹੂੰ
She rather comes to me on weekends ਔਰ ਉਹ ਮੈਨੂੰ ਦੱਸਦੀ ਹੈ ਕਿ ਜਦੋਂ ਮੈਂ ਆਪਣੇ ਕਲਾਸ 'ਚ ਦੱਸਦੀ ਹਾਂ ਕਿ ਮੈਂ ਉੱਥੇ ਜਾ ਰਹੀ ਹਾਂ, so her classmates don't understand ਨਾ ਕਿ how come you living without your mother.
ਹੂੰ ਹਾਂ ਹਾਂਜੀ ਹਾਂਜੀ।
ਤੇ ਉਹਨੂੰ ਮੈਂ ਤਾਂ I feel blessed ਕਿ ਸਾਡੇ ਬੱਚੇ ਨੂੰ ਹੁਣ ਤੋਂ ਹੀ ਇਹ ਸਾਰੀ ਚੀਜ਼ਾਂ ਆ ਗਈਆਂ ਕਿ how to adjust in life, and ਫਿਰ ਦੇਖਦੀ ਹੈ ਕਿ ਅਸੀਂ ਕਿਵੇਂ ਪਬਲਿਕ ਦੀ ਹੈਲਪ ਵੀ ਕਰ ਰਹੇ ਹਾਂ ਜਾਂ our lives are not that easy.
ਹਾਂ ਹਾਂ। ਵੱਡੀ ਵੱਡੀ ਗੱਲ ਹੁੰਦੀ ਹੈ, ਹਾਂ। ਹੂੰ ਹੂੰ। ਇੱਕ ਅ, ਜਿਵੇਂ ਤੁਸੀਂ ਬਿਜ਼ੀ ਰਹਿੰਦੇ ਹੋ, ਹੈ ਨਾ, ਕੋਈ ਸ਼ੌਂਕ ਵਗੈਰਾ ਕੀ ਕੀ ਹੈਗੇ ਨੇ? ਕੁਛ ਹੋ ਪਾਉਂਦਾ ਆਪਣੇ ਲਈ, ਟਾਈਮ ਨਿਕਲ ਪਾਉਂਦਾ ਜਾਂ ਕੋਈ? ਚਲੋ ਹੁਣ ਫਿਰ ਓ ਟੀ ਟੀ ਆ ਗਏ, ਫਿਲਮਾਂ ਫੁਲਮਾਂ ਤਾਂ ਘੱਟ ਹੀ ਲੋਕ ਸਿਨੇਮਾ ਵਗੈਰਾ ਜਾਂਦੇ ਆ। ਤੁਸੀਂ ਕਿਵੇਂ ਟਾਈਮ, ਫੇਵਰੇਟ ਟਾਈਮ ਪਾਸ ਕੀ ਹੁੰਦਾ ਜੇ ਤੁਹਾਡੇ ਲਈ ਪੁੱਛਿਆ ਜਾਵੇ ਤਾਂ?
ਮੈਨੂੰ ਜੀ ਨੇਚਰ ਲਵਰ ਹੈਗੀ ਆ, ਮੈਨੂੰ ਫੋਟੋਗ੍ਰਾਫੀ ਦਾ ਸ਼ੌਂਕ ਹੈ, ਨੇਚਰ ਫੋਟੋਗ੍ਰਾਫੀ the, with my phone only, ਤਾਂ ਉਹ ਮੈਨੂੰ ਕਾਫੀ ਸ਼ੌਂਕ ਹੈ।
ਅੱਛਾ। ਕੋਈ ਮਹਿੰਗਾ ਪ੍ਰੋਫੈਸ਼ਨਲ ਕੈਮਰਾ ਨਹੀਂ ਲਿਆ?
ਹੈ ਮੇਰੇ ਕੋਲ, ਬਟ ਉਹ ਕੈਰੀ ਕਰਨ ਦਾ ਟਾਈਮ ਨਹੀਂ ਮਿਲਦਾ।
ਹਾਂ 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 ਹਾਂ।
So but I like to click natural nature photo photos ਔਰ ਥੋੜ੍ਹਾ ਬਹੁਤ ਜੇ ਟਾਈਮ ਮਿਲੇ ਤਾਂ ਨੈਟਫਲਿਕਸ ਵਗੈਰਾ, ਬੜਾ ਰੇਅਰ ਹੀ ਹੁੰਦਾ ਹੁਣ ਤਾਂ ਇਹੀ ਸ਼ੌਂਕ ਰਹਿ ਗਿਆ ਕਿ ਸੌਣ ਨੂੰ ਮਿਲ ਜਾਏ।
ਹੂੰ ਹੂੰ। ਹਾਂਜੀ ਹਾਂਜੀ। ਹੂੰ।
ਸੋ
ਫੋਨ ਵਗੈਰਾ ਅਪਡੇਟ ਕਰਦੇ ਰਹਿੰਦੇ ਹੋ ਜਿਵੇਂ ਨਵੀਂ ਸੀਰੀਜ਼ ਆਉਂਦੀ ਹੈ, ਕਿ ਇਦਾਂ ਦਾ ਕੁਝ ਨਹੀਂ ਹੈਗਾ ਜ਼ਿਆਦਾ ਸ਼ੌਂਕ?
ਹੌਲੀ ਹੌਲੀ ਘੱਟ ਗਏ ਹੁਣ ਤਾਂ, I'm telling you, but nature photography ਦਾ ਮੈਨੂੰ ਕੰਸਿਸਟੈਂਟਲੀ ਕਾਫੀ ਸ਼ੌਕ ਹੈ।
ਹਾਂ। ਹੂੰ। ਜਿਹੜੇ ਤਿਆਰੀ ਕਰ ਰਹੇ ਨੇ ਬੱਚੇ, ਇੱਕ ਮੈਸੇਜ ਉਹਨਾਂ ਨੂੰ, ਤੇ ਇੱਕ ਜਿਹੜੇ ਸਮਾਜ ਵਿਰੋਧੀ ਅਨਸਰ ਨੇ, ਇੱਕ ਮੈਸੇਜ ਉਹਨਾਂ ਨੂੰ ਕਿ ਕਿਵੇਂ ਤੁਸੀਂ ਕਰ ਸਕਦੇ ਹੋ ਡੀਲ, ਕਿਵੇਂ ਪੁਲਿਸ ਕਰੇਗੀ, ਤੇ ਜਿਹੜੇ ਖਾਸ ਤੌਰ ਤੇ ਤਿਆਰੀ ਦੇ ਵਿੱਚ ਨੇ ਬੱਚੇ।
ਸੀ, ਤਿਆਰੀ ਦੇ ਵਿੱਚ ਤਾਂ ਮੈਂ ਇਹੀ ਰਿਪੀਟ ਕਰਾਂਗੀ ਕਿ ਇੱਕ ਤਾਂ ਆਪਣਾ ਪ੍ਰੈਕਟੀਕਲ ਰਹੋ ਆਪਣੇ ਏਮ 'ਚ। ਜੇ ਤੁਸੀਂ ਤਿਆਰੀ ਕਰ ਰਹੇ ਹੋ, ਆਪਣਾ ਪਲਾਨ ਬੀ ਜ਼ਰੂਰ ਬਣਾਓ ਔਰ ਇਸ ਐਗਜ਼ਾਮ 'ਚ ਕੰਸਿਸਟੈਂਸੀ ਬਹੁਤ ਇੰਪੋਰਟੈਂਟ ਹੈ ਔਰ ਮਤਲਬ ਜੇ ਤੁਸੀਂ ਨਹੀਂ ਵੀ ਕਰ ਪਾਉਂਦੇ ਤਾਂ ਕਿਸੇ ਦੁਬਾਰਾ ਟਰਾਈ ਕਰ ਲਓ।
ਹੂੰ ਹੂੰ ਹੂੰ
ਔਰ ਸਮਾਜ ਵਿਰੋਧੀ ਅਨਸਰਾਂ ਲਈ ਤਾਂ ਜੀ ਸਾਡਾ ਜ਼ੀਰੋ ਟੋਲਰੈਂਸ ਪਾਲਿਸੀ ਹੈ ਹੀ ਹੈ ਬਿਲਕੁਲ। ਹੁਣ ਤਾਂ ਗਵਰਨਮੈਂਟ ਦੀ ਡਾਇਰੈਕਸ਼ਨਸ ਬੜੀ ਕਲੀਅਰ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਲਾਅ ਬ੍ਰੇਕ ਕਰਦਾ ਤਾਂ we act very sternly against them.
ਹੂੰ। ਔਰ ਇਕੱਤੀ ਤਰੀਕ ਵੀ ਆ ਰਹੀ ਹੈ, ਉਹਦੇ ਲਈ ਵੀ ਪੂਰੀ ਤਰ੍ਹਾਂ ਤਿਆਰੀ ਹੈ?
ਇਕੱਤੀ ਤਰੀਕ ਦੀ ਜੀ ਮੈਂ ਤਾਂ ਆਪਣੀ ਟੀਮ ਨਾਲ ਡੇਲੀ ਬੇਸ 'ਤੇ ਰੋਜ਼ ਉਹਨਾਂ ਨੂੰ ਕਹਿੰਦੀ ਹਾਂ ਵੀ take it as a challenge also and as an opportunity ਕਿ ਸ਼ਾਇਦ ਸਾਨੂੰ ਸਰਕਾਰ ਨੇ ਇਹ ਬਹੁਤ ਵੱਡਾ ਇੱਕ you know ਗਿਫਟ ਹੀ ਦਿੱਤਾ ਹੈ ਕਿ ਅਸੀਂ ਪਬਲਿਕ ਨੂੰ ਜਿਹੜੀ ਇੰਨੇ ਦਿਨਾਂ ਤੋਂ ਚੱਲ ਰਿਹਾ ਸੀ, ਪਬਲਿਕ ਵੀ ਹੁਣ ਆ ਕੇ, ਜਦੋਂ ਮੈਂ ਪੁੱਛਦੀ ਹਾਂ ਆਪਣੀ ਮੀਟਿੰਗਸ 'ਚ ਆਪਣੇ ਐਸ ਐਚ ਓਜ਼ ਨੂੰ ਕਿ ਤੁਹਾਨੂੰ ਕਿਸੇ ਨੇ ਆ ਕੇ ਕਿਹਾ ਕਿ ਹੁਣ ਨਸ਼ਾ ਘਟਿਆ ਅਤੇ ਕੋਈ ਤੁਹਾਨੂੰ ਅਪਰੀਸ਼ੀਏਟ ਕਰਦਾ, ਅਤੇ ਹੁਣ ਜਿਹੜੇ ਐਸ ਐਚ ਓਜ਼ ਆਪ ਹੱਥ ਖੜਾ ਕਰਦੇ ਆ ਤਾਂ ਆਈ ਟੈਲ ਦੈਮ ਕਿ you should feel proud ਕਿ ਫਾਈਨਲੀ ਪੀਪਲ ਸੇਇੰਗ ਕਿ ਤੁਸੀਂ ਉਹਨਾਂ ਦੇ ਏਰੀਆ 'ਚੋਂ ਜਿਹੜਾ ਇਹ ਨਸ਼ੇ ਦਾ ਕੋਹੜ ਹੈ ਉਹਨੂੰ ਖਤਮ ਕਰ ਰਹੇ ਹੋ।
ਹੂੰ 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 ਹੂੰ।
ਔਰ ਤੁਹਾਨੂੰ ਲੱਗਦਾ ਹੈ ਕਿ ਇਹ ਇਹ ਜਿਹੜੀ ਮੁਹਿੰਮ ਹੈ, ਇਹਦਾ ਅਸਰ ਪੈ ਰਿਹਾ? ਚਲੋ ਲੋਕ ਵੀ ਮੰਨਦੇ ਨੇ, ਘੱਟ ਪੈ ਰਿਹਾ, ਵੱਧ ਪੈ ਰਿਹਾ, ਉਹ ਉਹ ਇੱਕ ਅਲੱਗਾ ਗੱਲ ਆ, ਪਰ ਪੈ ਤਾਂ ਰਿਹਾ। ਤੁਹਾਨੂੰ ਲੱਗਦਾ ਕਿ ਇਹ ਇਹਦਾ ਅਸਰ ਪੈ ਰਿਹਾ? ਔਰ ਇੱਕ ਇੱਕ ਚੀਜ਼ ਮੈਂ ਵਿੱਚ ਐਡ ਔਨ, ਬੜੇ ਜ਼ਿਲ੍ਹਿਆਂ ਦੇ ਵਿੱਚ ਹੁਣ ਐਸਐਸਪੀ ਮਹਿਲਾਵਾਂ ਐਸਐਸਪੀ ਨੇ ਨਾ, ਖੰਨੇ ਦੀ ਗੱਲ ਕਰੋ, ਫਰੀਦਕੋਟ ਦੀ ਗੱਲ ਕਰੋ, ਮੈਨੂੰ ਲੱਗਦਾ ਇੱਕ ਅੱਧਾ ਕੋਈ ਹੋਰ ਵੀ ਹੋਵੇਗਾ ਜ਼ਿਲ੍ਹਾ। ਤੇ ਕਿਵੇਂ ਆਪਸ ਦੇ ਵਿੱਚ ਗੱਲਬਾਤ ਹੁੰਦੀ ਰਹਿੰਦੀ ਹੈ? ਥੋੜ੍ਹਾ ਜਿਹਾ ਕੋਈ ਉੱਦਾਂ ਦਾ ਉਹ ਸਰਕਲ ਹੁੰਦਾ ਕਿ ਬਿਲਕੁਲ ਪ੍ਰੋਫੈਸ਼ਨਲ ਰਹਿੰਦਾ?
ਤੇ ਪ੍ਰੋਫੈਸ਼ਨਲ ਤਾਂ ਰਹਿੰਦਾ ਹੀ ਹੈ, but yes, I feel proud of my juniors also. ਹੁਣ ਮੈਂ ਤਾਂ ਸੀਨੀਅਰ ਵਾਲੀ ਕੈਟਾਗਰੀ 'ਚ ਆ ਗਈ, ਬਟ ਵਧੀਆ ਲੱਗਦਾ।
ਹਾਂਜੀ ਹਾਂਜੀ ਹੂੰ
ਜਿਵੇਂ ਅ, ਮੈਂ ਇੱਥੇ ਦਾ ਹੀ ਦੱਸ ਸਕਦੀ ਹਾਂ ਕਿ ਮੈਂ ਇੱਥੇ ਪਹਿਲਾਂ ਦੋ ਹਜ਼ਾਰ ਬਾਈ 'ਚ ਵੀ ਪੋਸਟਡ ਸੀਗੀ, ਤਾਂ Then I was told ਕਿ I'm the first female S S P of Bathinda, ਤਾਂ ਹੁਣ ਵੀ ਮੈਂ ਦੁਬਾਰਾ ਇੱਥੇ ਆ ਗਈ।
ਠੀਕ ਹੈ। ਹਾਂ
ਜਦੋਂ ਮੈਂ ਖੰਨੇ ਸੀ, I was the first female S S P of Khanna.
ਹੂੰ
ਸੋ ਛੋਟੇ ਜ਼ਿਲ੍ਹੇ ਤੋਂ ਲੈ ਕੇ ਵੱਡੇ ਜ਼ਿਲ੍ਹੇ ਤੱਕ ਵੀ, ਜੇ ਅ, ਹੁਣ ਤ- ਤਨਪ੍ਰੀਤ ਮੈਮ ਜਿਵੇਂ ਜਲੰਧਰ ਲੱਗੇ, it's sad ਕਿ she is the first female C P of Jalandhar, ਤੇ ਇੱਕ ਤਰ੍ਹਾਂ ਦੀ ਇੱਦਾਂ ਦੀ ਗਲਾਸ ਸੀਲਿੰਗਸ ਜੇ ਅਸੀਂ ਬ੍ਰੇਕ ਕਰ ਰਹੇ, so one feels proud also.
ਬਿਲਕੁਲ ਹੂੰ ਹਾਂਜੀ ਹਾਂਜੀ ਹੂੰ
ਔਰ ਇੱਕ ਅਗਲੀ ਸਾਡੀ ਜਿਹੜੀ ਜੂਨੀਅਰ ਫੀਮੇਲ ਆਫੀਸਰਸ ਆ ਰਹੇ ਆ, ਹਾਂਜੀ, ਲਾਈਕ ਖੰਨੇ ਹੁਣ ਤੁਸੀਂ ਦੇਖ ਰਹੇ ਹੋ, ਫੀਮੇਲ ਟੂ ਫੀਮੇਲ ਹੀ ਲੱਗ ਰਹੀਆਂ and how wonderfully everybody is doing.
ਇੱਕ ਰਾਹ ਬਣ ਰਿਹਾ ਉਹਨਾਂ ਲਈ, ਹਾਂ। ਹੂੰ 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 ਹੂੰ
ਤਾਂ ਮੈਂ ਤਾਂ ਬੜੇ ਕੌਨਫੀਡੈਂਟਲੀ ਕਹਿ ਸਕਦੀ ਹਾਂ ਕਿ ਲੇਡੀ ਆਫੀਸਰਸ ਡਬਲ ਕੰਮ ਕਰਦੀਆਂ। We don't consider ਕਿ ਸਾਡੀ ਫੈਮਿਲੀਜ਼ ਅਫੈਕਟ ਹੁੰਦੀਆਂ ਕਿ ਨਹੀਂ।
ਹੂੰ
You will also ਸੀ ਕਿ ਜਿੰਨੀ ਪ੍ਰੋਫੈਸ਼ਨਲੀ ਲੇਡੀ ਆਫੀਸਰਸ ਕੰਮ ਕਰਦੀਆਂ, we feel proud of each other and ਅਸੀਂ ਇੱਕ ਦੂਜੇ ਨੂੰ ਮੋਟੀਵੇਟ ਵੀ ਕਰਦੇ ਔਰ ਅ, ਮਤਲਬ ਹੱਲਾਸ਼ੇਰੀ ਦਿੰਦੇ।
ਹੂੰ ਹੂੰ ਤਾਂ ਬਿਲਕੁਲ ਅਮਨੀਤ ਕੌਂਡਲ ਹੋਰਾਂ ਦੇ ਨਾਲ ਗੱਲਬਾਤ ਕੀਤੀ ਹੈ, ਐਸਐਸਪੀ ਬਠਿੰਡਾ ਆਈਪੀਐਸ ਆਫੀਸਰ ਨੇ। ਨਸ਼ਿਆਂ ਦੇ ਬਾਰੇ ਵੀ ਗੱਲਬਾਤ ਕੀਤੀ ਹੈ ਕਿ ਕੀ ਮੁਹਿੰਮ ਚੱਲ ਰਹੀ ਹੈ, ਡੈਡਲਾਈਨ ਜਿਹੜੀ ਮਿਲੀ ਹੈ ਉਹਦੇ ਬਾਰੇ ਵੀ ਗੱਲਬਾਤ ਕੀਤੀ ਹੈ ਔਰ ਖਾਸ ਤੌਰ ਤੇ ਪ੍ਰੋਫੈਸ਼ਨਲ ਤੇ ਪਰਸਨਲ ਲਾਈਫ ਬਾਰੇ ਵੀ ਜਾਣਨ ਦੀ ਕੋਸ਼ਿਸ਼ ਕੀਤੀ ਹੈ। ਆਸ ਉਮੀਦ ਕਰਦੇ ਹਾਂ ਕਿ ਤੁਹਾਨੂੰ ਜ਼ਰੂਰ ਪਸੰਦ ਆਏਗਾ ਇਹ ਪੋਡਕਾਸਟ ਔਰ ਅ, ਤੁਸੀਂ ਜ਼ਰੂਰ ਮੋਟੀਵੇਟ ਹੋਵੋਗੇ, ਖਾਸ ਤੌਰ ਤੇ ਜਿਹੜੇ ਬੱਚੇ ਤਿਆਰੀ ਕਰ ਰਹੇ। ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ, ਆਪਣਾ ਸਮਾਂ ਦੇਣ ਦੇ ਲਈ।
Thank you, thank you Gagan ji, nice talking to you.